ਓਹੋ, ਬਾਰਾਂ ਵੱਜ ਗਏ। ਲੈ ਭੁੱਖ ਲੱਗ ਰਹੀ ਹੈ, ਰੋਟੀ ਨਹੀਂ ਪਾਣੀ ਨਹੀਂ ਦਿੱਤੀ ਨੀ ਗਾ। ਲੈ ਸਕੀਆਂ ਭੈਣਾਂ ਤਾਂ ਹੀ ਲੈਤੀਆਂ ਸੀ ਵੀ ਮੇਰੀ ਸੇਵਾ ਕਰਨਗੀਆਂ, ਇਹ ਤਾਂ ਮੈਨੂੰ ਪਾਣੀ ਵੀ ਨਹੀਂ ਦੇ ਕੇ ਗਈਆਂ, ਰੋਟੀ ਤਾਂ ਕਿੱਥੇ ਦੇਣੀ ਆ। ਲੈ ਦੇਖਾਂ ਉੱਠ ਕੇ ਕੀ ਕਰੀ ਜਾਂਦੀਆਂ ਨੇ, ਜੇ ਰੋਟੀ ਬਣੀ ਹੋਈ ਖਾ ਲਾਂ, ਦਵਾਈ ਵੀ ਲੈਣੀ ਆ ਹਜੇ। ਦੇਖਦੀ ਆ।
ਲੈ ਦੇਖ ਲੈ, ਤੜਕੀ ਸੀਸੇ ਮੂਰੇ ਮੇਮ ਬਣੀ ਖੜੀ ਐ, ਕਿਸੇ ਕੰਮ ਦਾ ਨਹੀਂ ਧੰਦੇ ਦਾ ਨਹੀਂ। ਮੇਕਅਪ ਦੀ ਹੋਈ ਐ, ਕੋਈ ਕੰਮ ਕਰ ਲੈ। ਸੁਰਖੀ ਲਾ ਲਈ, ਬਿੰਦੀ ਲਾ ਲਈ, ਨਹੁੰ ਪਾਲਸ ਲਾ ਲਈ, ਐ ਚਮਕਦੀ ਹੈਗੀ ਹੁਣ ਤੇ ਕੰਮ ਕੌਣ ਕਰੂਗਾ?
ਕਰੀ ਤਾਂ ਜਾਂਦੇ ਹੋ ਹੁਣ ਤੁਸੀਂ।
ਤੇ ਮੈਂ ਕੀ ਕੀ ਕਰਾਂ? ਮੈਂ ਪਸ਼ੂਆਂ ਦਾ ਕਰਕੇ ਆਵਾਂ, ਨੀਰਾ ਚਾਰਾ ਪਾਵਾਂ, ਕੋ ਗੋਹਾ ਸਿੱਟਾਂ, ਕਿ ਰੋਟੀਆਂ ਪਕਾਵਾਂ?
ਕੋਈ ਨਾ, ਰੋਟੀਆਂ ਪਕਾ ਦੂੰਗੀ ਮੈਂ, ਹਜੇ ਮੈਂ ਤਿਆਰ ਹੁੰਨੀ ਹੈਗੀ।
ਹਜੇ ਤੇਰੇ ਤੜਕੀ ਤਿਆਰ ਹੋਣ ਲੱਗੀ, ਲੋਕ ਤਾਂ ਤੜਕੇ ਕੰਮ ਕਰ ਦੇਣਗੇ, ਤੂੰ ਮੇਕਅਪ ਕਰਨ ਲੱਗੀ।
ਮੈਂ ਇੱਥੋਂ ਕੰਮ ਨਹੀਂ ਹੁੰਦਾ ਰਸੋਈ ਦਾ, ਮੇਰੇ ਨੇਲ ਖਰਾਬ ਹੋ ਜਾਣਗੇ, ਮੈਂ ਨੇਲ ਪੇਂਟ ਲਾਈ ਆ ਹਜੇ।
ਲੈ ਤੇਰੇ ਤਾਂ ਨੇਲ ਖਰਾਬ ਹੋ ਜਾਣਗੇ, ਉਹ ਦਸ ਜੀ ਭੁੱਖੇ ਮਰੀ ਜਾਂਦੇ ਨੇਗੇ, ਉਹਨਾਂ ਨੂੰ ਰੋਟੀ ਕੌਣ ਖਵਾਊਗਾ?
ਫਿਰ ਬਣਾ ਲਓ ਤੁਸੀਂ, ਹੁਣ ਉਧਰ ਕਰ ਲਿਆ, ਹੁਣ ਇੱਧਰ ਬਣਾ ਲਓ। ਮੈਥੋਂ ਨਹੀਂ ਹੁੰਦਾ ਹੈਗਾ।
ਮੈਥੋਂ ਨਹੀਂ ਰੋਟੀਆਂ ਰੋਟੀਆਂ ਬਣਦੀਆਂ, ਕਰਨਾ ਕਰ ਲੈ ਆਪਦਾ, ਨਹੀਂ ਮੈਥੋਂ ਨਹੀਂ ਬਣਦਾ, ਠੀਕ ਹੈ? ਰਸੋਈ ਦਾ ਕੰਮ ਸਾਂਭ ਆਪਦਾ, ਮੈਂ ਪਸ਼ੂਆਂ ਦਾ ਕਰਾਂ ਕਿ
ਕੋਈ ਨਾ, ਮੇਰਾ ਜਦੋਂ ਜੀ ਕਰੂਗਾ ਮੈਂ ਕਰ ਲੂੰਗੀ।
ਹਾਂ, ਤੇਰਾ ਜੀ ਤਾਂ ਕਰਦਾ ਹੀ ਨਹੀਂ, ਤੇਰਾ ਤਾਂ ਨਹੁੰ ਪਾਸ ਸੁਰਖੀਆਂ ਨੂੰ ਜੀ ਕਰਦਾ ਹੈਗਾ, ਤੇਰਾ ਕੰਮ ਨੂੰ ਕਿਉਂ ਜੀ ਕਰਦਾ?
ਮੈਨੂੰ ਤਿਆਰ ਹੋ ਲੈਣ ਦਿਓ, ਐਵੇਂ ਬੋਲੋ ਨਾ ਵਾਧੂ।
ਹਾਂ, ਮੈਂ ਤਾਂ ਆਪੀ ਵੱਧ ਬੋਲਦੀ ਹੈਗੀ, ਤੂੰ ਮੇਮ ਬਣ ਜਾ, ਮੇਮ ਬਣ ਕੇ ਗੇੜੇ ਦੇ ਲੈ ਤੂੰ।
ਜੇ ਬਾਲੀ ਕਾਲੀ ਹੈ ਦਸ ਜੀਆਂ ਦੀ, ਆਪ ਪਕਾ ਲੈ ਫਿਰ, ਹੁਣ ਉਧਰ ਕਰੇ ਹੁਣ ਇੱਧਰ ਕਰ ਲਾ। ਮੈਂ ਦੱਸ ਕੀ ਕਰਾਂ, ਮੈਂ ਤਾਂ ਤਿਆਰ ਹੁੰਨੀ ਆ, ਮੈਨੂੰ ਨਾ ਤੰਗ ਕਰੋ।
ਤੂੰ ਕਿਉਂ ਰੋਟੀਆਂ ਥੱਪਦੀ ਐ? ਤੇਰੀ ਤਾਂ ਨੇਲ ਪੈਂਟ ਖਰਾਬ ਹੁੰਦੀ ਐ, ਠੀਕ ਐ? ਤੂੰ ਤਾਂ ਮੇਮ ਬਣ ਕੇ ਖੜਨ ਜਾਣਦੀ ਹੈਗੀ। ਇਹ ਤਾਂ ਮੈਨੂੰ ਕਰਨਾ ਪਊਗਾ ਦਸ ਜੀਆਂ ਦਾ ਸਿਆਪਾ, ਮੇਰੀ ਗਲ ਪਿਆ ਹੋਇਆਗਾ, ਗਲ ਪਿਆ ਢੋਲ ਵਜਾਉਣੀ ਪਊ।
ਕੀ ਹੋ ਗਿਆ ਕੁੜੇ, ਰੋਟੀ ਬਣਾ ਲਈ ਕਣਾ? ਭੁੱਖ ਲੱਗ ਰਹੀ ਆ।
ਰੋਟੀ ਕਿੱਥੇ ਬਣਾ ਲਈ ਆ? ਦੇਖ ਲੈ ਤੇਰੇ ਮੂਹਰੇ ਮੇਮ ਬਣੀ ਖੜੀ ਹੈਗੀ।
ਮੈਂ ਤਾਂ ਸਕੀਆਂ ਭੈਣਾਂ ਹੀ ਲੈਤੀਆਂ ਸੀ ਵੀ ਮੇਰੀ ਸੇਵਾ ਕਰਨਗੀਆਂ, ਵੀ ਦਰਾਣੇ ਜਠਾਣੇ 'ਚ ਫਰਕ ਪੈ ਜਾਂਦਾ, ਵੀ ਇਕੱਠੀਆਂ ਰਹੂੰਗੀਆਂ।
ਤੇ ਜੇ ਅੱਡੋ ਅੱਡ ਦੀਆਂ ਲੈ ਲੈਂਦੀ, ਤੇਰੀ ਵੀ ਸੇਵਾ ਹੋ ਜਾਂਦੀ।
ਕੁੜੇ ਮੈਂ ਤਾਂ ਦਵਾਈ ਲੈਣੀ ਸੀ, ਤੁਹਾਨੂੰ ਪਤਾ ਮੇਰੀ ਦਵਾਈ ਚੱਲਦੀ ਆ।
ਪਤਾ ਮੈਨੂੰ ਸਾਰਾ ਵੀ ਤੇਰੀ ਦਵਾਈ ਚੱਲਦੀ ਆ। ਪਹਿਲਾਂ ਤਾਂ ਪਸ਼ੂਆਂ ਦਾ ਸਿਆਪਾ ਕਰਕੇ ਆਈਆਂਗੀ, ਨੀਰਾ ਚਾਰਾ ਪਾ ਕੇ ਆਈਆਂ, ਗੋਹਾ ਸਿੱਟ ਕੇ ਆਈਆਂ, ਹੁਣ ਸੋਡਾ ਦਸ ਜੀਆਂ ਦਾ ਢਿੱਡ ਭਰੂੰਗੀ, ਸੋਡਾ ਸਿਆਪਾ ਕਰੂੰਗੀ, ਕਿੱਧਰ ਕਿੱਧਰ ਹੋਵਾਂ ਮੈਂ?
ਫਿਰ ਮੈਂ ਕੀ ਕਰਾਂ?
ਇਹਨੂੰ ਪਲੋਸ ਲੈ, ਇਹਨੂੰ ਪਲੋਸ ਲੈ, ਮੇਕਅਪ ਕਰਕੇ ਐ ਖੜ ਗਈ। ਆਪੀ ਬੋਲੀ ਜਾਂਦੇ ਆ, ਤੈਨੂੰ ਤਾਂ ਮੈਂ ਬੁਰੀ ਲੱਗਦੀ ਆਂਗੀ।
ਚੱਲ ਪੁੱਤ
ਕਿਉਂ ਮੈਂ ਕਰਦੀ ਆਂਗੀ, ਮੈਂ ਕਰਦੀ ਆ, ਮੈਂ ਤੜਫੂੰਗੀ ਜਦੋਂ ਮੈਂ ਕਰਦੀ ਆ, ਜਿਹੜਾ ਕੋਈ ਕਰੂ ਉਹੀ ਤੜਫੂ।
ਪਾਣੀ ਪੀ ਲੈਣੀ। ਲੈ ਪਾਣੀ ਦੀ ਘੁੱਟ ਪੀ ਲੈਣੀ ਆ, ਕਿਹੜਾ ਮੈਨੂੰ ਇਹ ਲੰਗਰ ਦੇਣੀ ਆ ਇੱਥੇ। ਕੁਛ ਭੁੱਖ ਮਰ ਜੂਗੀ ਜੇ ਬਣਾ ਲਈਆਂ ਦੋ ਦੇ ਦਾਂਗੀਆਂ। ਲੈ ਕੁਛ ਤਾਂ ਮਾੜੀ ਸ਼ਾਂਤੀ ਪਈ ਮਨ ਨੂੰ, ਪਵਾਂ ਜਾ ਕੇ।
ਲਾਈਟ ਵਾਲਿਆਂ ਨੇ ਵੀ ਤੰਗ ਹੀ ਕਰ ਰੱਖਿਆ ਯਾਰ, ਆਹ ਵਿਚਾਲਾ ਜਿਹਾ ਕਰਤਾ, ਲਾਈਟ ਹੀ ਬਾਕੀ। ਚੱਲ ਆਪਸ਼ਨ ਆ ਗਈ, ਉਦੋਂ ਦੇਖਾਂਗੇ।
ਨਾ ਕੀ ਕਰਾਂ, ਅੱਛਾ ਇੱਕ ਭਾਂਡਿਆਂ ਦਾ ਭਰਿਆ ਪਿਆ, ਮੇਰੀ ਜਾਨ ਨੂੰ ਸਾਰੇ ਪਾਸੇ ਸਿਆਪੇ ਨੇ, ਕੀ ਕੀ ਸਿਆਪਾ ਕਰਾਂ ਮੈਂ?
ਕੀ ਹੋ ਗਿਆ? ਕਿਉਂ ਭਾਂਡੇ ਭੰਨੀ ਜਾਨੀ ਐ?
ਭਾਂਡੇ ਨਾ ਭੰਨਾ ਤੇ ਹੋਰ ਕਰਾਂ ਕੀ? ਪਹਿਲਾਂ ਤਾਂ ਪਸ਼ੂਆਂ ਦਾ ਕਰਕੇ ਆਈਆਂਗੀ, ਆਉਂਦੀ ਨੂੰ ਸਾਰਾ ਰਸੋਈ 'ਚ ਪਿਆ ਸੀਗਾ, ਦਸ ਜੀਆਂ ਦਾ ਲੰਗਰ ਥੱਪਿਆਗਾ, ਹੁਣ ਆ ਭਾਂਡਿਆਂ ਦਾ ਸ਼ੈਂਕ ਭਰਿਆ ਪਿਆ।
ਹੋਰ ਭਾ- ਭਾਂਡੇ ਭੰਨਣ ਨਾਲ ਤਾਂ ਨਹੀਂ ਕੰਮ ਨਿਬੜਦੇ।
ਤੇ ਉਹ ਮੇਮ ਤੜਕੀ ਲਾ ਲੈਂਦੀ ਆ, ਨਹੁੰ ਪਾਲਸ ਸੁਰਖੀਆਂ ਬਿੰਦੀਆਂ, ਕਹਿੰਦੀ ਆ ਮੇਰੇ ਤਾਂ ਨੇਲ ਪੇਂਟ ਖਰਾਬ ਹੁੰਦੀ ਐ, ਤੇ ਮੈਂ ਕੀ ਕੀ ਕਰਾਂ?
ਇਹੀ ਕੰਮ ਗੋਗੀ ਦਾ ਨਾ, ਗੋਗੀ ਪੈਸਾ ਦਿੰਦਾ ਘਰੇ, ਇੱਧਰ ਵਾ ਗਿਆ ਉੱਧਰ ਵਾ ਗਿਆ, ਨਾ ਕੋਈ ਕੰਮ ਕਰਾਉਂਦਾ।
ਹਾਂ, ਫਿਰ ਆਏ ਨਹੀਂ ਟਾਈਮ ਪਾਸ ਹੁੰਦਾ। ਹੁਣ ਸਾਰਾ ਕੰਮ ਇੱਕ ਜਾਣੇ ਤੇ ਨਹੀਂ ਆਉਂਦਾ ਹੁੰਦਾ, ਵੰਡ ਕੇ ਕੰਮ ਕਰੀਦਾ। ਨਹੀਂ ਪਸ਼ੂਆਂ ਕਣੀ ਜਾਣਾ, ਰਸੋਈ ਦਾ ਤਾਂ ਕਰ ਸਕਦੀ ਹੈਗੀ।
ਉਹ ਕਿਹੜਾ ਕਰਾਉਂਦਾ ਮੇਰੇ ਨਾਲ? ਉਹਦਾ ਚੱਕਿਆ ਮੋਟਰਸਾਈਕਲ ਇੱਧਰ ਕਦੇ ਇੱਧਰ, ਜਿੰਨਾ ਮਰਜ਼ੀ ਕਹਦੇ ਕੋਈ ਅਸਰ ਹੀ ਨਹੀਂ।
ਇਹ ਤਾਂ ਫਿਰ ਤੁਸੀਂ ਚੁੱਪ ਹੋ, ਮੈਂ ਨਹੀਂ ਰਹਿ ਸਕਦੀ ਚੁੱਪ, ਮੈਂ ਨਹੀਂ ਇੰਨਾ ਕਰ ਸਕਦੀ, ਠੀਕ ਹੈ? ਮੇਰੇ 'ਚ ਵੀ ਪ੍ਰਮਾਤਮਾ ਨੇ ਜਾਨ ਪਾਈ ਹੈ, ਮੇਰੇ 'ਚ ਕੋਈ ਦੋ ਜਾਨਾਂ ਨਹੀਂ ਹੈਗੀਆਂ ਵੀ ਮੈਂ ਦੋਨੇ ਪਾਸੇ ਘੁੰਮਦੀ ਰਹਾਂ। ਕੋਈ ਮੈਂ ਭਮੀਰੀ ਤਾਂ ਹੈ ਨਹੀਂ ਵੀ ਐ ਬਣੀ ਰਹੂੰਗੀ। ਆਪਾਂ ਤੋਂ ਤਾਂ ਹੱਥ ਖੜੇ ਨੇ ਆਪਣੇ ਤਾਂ, ਕਦੇ ਭਾਂਡੇ ਮਾਂਜ ਲਾ, ਕਦੇ ਲੰਗਰ ਥੱਪ ਦੇ ਇਹਨਾਂ ਦੇ, ਦਸ ਜਾਣੇ ਆ ਕੇ ਪ- ਕਦੇ ਕੋਈ ਕਹਿੰਦਾ ਮੈਨੂੰ ਪਾਣੀ ਦੇ ਦੇ।
ਚੱਲ ਫਿਰ ਕਿਉਂ ਬਾਲਾ ਹਰਖਦੀ ਐ?
ਹਰ ਖਾਣਾ ਹੋਰ ਮੈਂ ਕਰਾਂ ਕੀ? ਹੋਰ ਮੇਰਾ ਕੋਈ ਹੱਲ ਹੀ ਨਹੀਂ। ਉਧਰੋਂ ਤੁਹਾਡੀ ਮਾਂ ਨੇ ਤਪਾ ਰੱਖਿਆ ਹੈਗਾ, ਮੰਜੇ ਤੇ ਬੈਠੀ ਵੀ ਨਹੀਂ ਟਿਕ ਸਕਦੀ, ਉਹਦੀ ਬੋਲ ਮਾਰ ਦਿੰਦੀ ਹੈਗੀ, ਮੈਨੂੰ ਰੋਟੀ ਦੇ ਦਿਓ, ਮੈਨੂੰ ਚਾਹ ਪਾਣੀ ਦੇ ਦਿਓ। ਕਿ ਮੈਂ ਉਹਨੂੰ ਬਸ ਐਂ ਐ ਵੀ ਵਿਹਲੀ ਫਿਰਦੀ ਹੈਗੀ। ਮੈਂ ਕਿਹਨੂੰ ਕਿਹਨੂੰ ਪੂਜਾਂ? ਮੈਥੋਂ ਨਹੀਂ ਪੂਜੇ ਜਾਂਦੇ, ਸਹੀ ਗੱਲ ਹੈਗਾ, ਦਸ ਜੀ ਮੈਥੋਂ ਨਹੀਂ ਪੂਜੇ ਜਾਂਦੇ।
ਉਹ ਚੱਲ ਤੂੰ ਕਿਉਂ ਬਾਲਾ ਹਰਖੀ ਜਾਂਦੀ ਐ? ਮੈਂ ਗੋਗੀ ਨੂੰ ਕਹਿ ਦੂੰ, ਅਮਨ ਨੂੰ ਕਹਿ ਦੂੰ ਉਹ। ਤੂੰ ਮੈਨੂੰ ਰੋਟੀ ਲਿਆ, ਭੁੱਖ ਲੱਗ ਰਹੀ ਹੈਗੀ।
ਲਿਆਦਾ ਨਹੀਂ ਹੈਗੀ।
ਆ ਗਏ ਤੁਸੀਂ?
ਹਾਂ,
ਕਿੱਧਰ ਵਗ ਗਏ ਸੀ?
ਮਾਨਸਾ ਵਗ ਗਿਆ ਸੀ ਮੁੰਡੇ ਨਾਲ, ਉੱਥੇ ਜਾ ਕੇ ਆਇਆ।
ਅੱਛਾ, ਦੇਖੀਏ ਸੁਬਾਹ ਵੀਰਪਾਲ ਮੈਨੂੰ ਹੀ ਇੰਨਾ ਵੱਧ ਘੱਟ ਬੋਲੀ ਗਈ ਹੈਗੀ, ਕਹਿੰਦੀ ਤੂੰ ਕੰਮ ਨਹੀਂ ਕਰਦੀ, ਇਹ ਨਹੀਂ ਕਰਦੀ, ਬਾਹ ਨਹੀਂ ਕਰਦੀ।
ਕਿਉਂ? ਹਾਂ,
ਹੁਣ ਨਹਾ ਕੇ ਬੰਦੇ ਨੇ ਤਿਆਰ ਤਾਂ ਹੋਣਾ ਹੀ ਹੁੰਦਾਗਾ। ਸਾਰਾ ਦਿਨ ਮੇਰੇ ਤੇ ਲੱਗੀ ਜਾਂਦੀ ਹੈ, ਤੂੰ ਲਿਪਸਟਿਕ ਲਾਉਣੀ ਹੈ, ਤੂੰ ਤੜਕੀ ਸਿਰ ਵਾਹ ਲੈਣੀ ਹੈ, ਤੂੰ ਨੇਲ ਪੇਂਟ ਲਾ ਲੈਣੀ ਹੈ, ਐ ਵੀ ਕੋਈ ਕਰਦਾ ਹੁੰਦਾਗਾ?
ਫਿਰ ਲਾਉਣ ਨੂੰ ਹੀ ਬਣੀਆਂ ਨੇ ਉਹ ਚੀਜ਼ਾਂ ਕਹਦੇ।
ਹਾਂ, ਮੈਂ ਤਾਂ ਤੁਹਾਨੂੰ ਐ ਕਹਿਣੀ ਹੈਗੀ ਵੀ ਆਪਾਂ ਕੀ ਲੈਣਾਗਾ ਇੰਨਾ ਕੰਮ ਕਰਕੇ, ਤੇ ਵੀ ਅਹ, ਆਪਣੀ ਜਿਹੜੀ ਜ਼ਮੀਨ ਹੈਗੀ ਆਪਾਂ ਠੇਕੇ ਤੇ ਦੇ ਦਿਆ ਕਰਾਂਗੇ, ਆਪਾਂ ਤੇ ਇਹਨਾਂ ਨੂੰ ਅੱਡ ਹੀ ਹੋ ਜਾਂਦੇ ਹਾਂ।
ਹੂੰ ਜ਼ਮੀਨ ਹੁਣ ਫਿਰ ਜ਼ਮੀਨ ਤਾਂ ਇਕੱਠੀ ਹੈ ਹਜੇ।
ਉਹ ਅੱਡੋ ਅੱਡ ਕਰ ਲੈਂਦੇ ਆ ਸਾਰਾ ਕੁਛ, ਆਪਾਂ ਅੱਡ ਹੋ ਜਾਂਦੇ ਹਾਂ। ਆਪਾਂ ਤਾਂ ਦੋ ਜਾਣੇ ਹੈਗੇ, ਆਪਾਂ ਮੈਂ ਕਿਉਂ ਸਾਰੇ ਜਾਣਿਆਂ ਦਾ ਕੰਮ ਕਰਾਂ?
ਪਹਿਲਾਂ ਤਾਂ ਤੁਸੀਂ ਵਧੀਆ ਰਹਿੰਦੀਆਂ ਸੀ, ਹੁਣ ਕੀ ਹੋ ਗਿਆ ਤੁਹਾਨੂੰ?
ਉਹ ਬ- ਵੱਧ ਘੱਟ ਬੋਲੀ ਜਾਂਦੀ ਰਹਿੰਦੀ ਆ ਸਾਰਾ ਦਿਨ, ਮੈਨੂੰ ਟੋਕਾ ਟਕਾਈ ਕਰੀ ਜਾਂਦੀ ਰਹਿੰਦੀ ਆ, ਤੂੰ ਨੇਲ ਪੇਂਟ ਲਾਉਣੀ ਆ, ਤੂੰ ਐ ਤਿਆਰ ਹੁੰਨੀ ਐ, ਪੁੱਠਾ ਸਿੱਧਾ ਬੋਲਦੀ ਆ ਕੇ। ਮੈਂ ਪਸ਼ੂਆਂ ਦਾ ਕਰਦੀ ਆ, ਜੇ ਕਰਦੀ ਆ, ਨਾ ਕਰੇ ਵੇਚ ਦੇਣ ਪਸ਼ੂ, ਮੈਂ ਰੱਖਿਆ ਉਹਨਾਂ ਨੂੰ ਵੀ ਰੱਖੋ ਪਸ਼ੂ ਤੁਸੀਂ।
ਉਹ ਚੱਲ ਫਿਰ ਕੀ ਹੋ ਗਿਆ, ਵੱਡੀ ਆ ਤੇਥੋਂ ਜੇ ਕਹਿ ਜਾਂਦੀ ਹੈ।
ਫਿਰ ਮੈਨੂੰ ਐ ਪੁੱਠਾ ਸਿੱਧਾ ਜਿਹਾ ਨਾ ਬੋਲੇ, ਉਹਨੂੰ ਸਮਝਾ ਦਿਓ।
ਕਹਿ ਦੂੰਗਾ ਮੈਂ। ਚੱਲ ਤੂੰ ਜਦੋਂ ਪਹਿਲਾਂ ਕੁਮਾਰੀਆਂ ਦੀ ਤੁਸੀਂ ਉਦੋਂ ਵੀ ਇਕੱਠੀਆਂ ਐਂ ਲੜਦੀਆਂ ਸੀ?
ਇਹ ਤਾਂ ਐਂ ਲੜ ਪੈਂਦੀ ਹੈ ਮੇਰੇ ਨਾਲ, ਐਂ ਲੜਦੀ ਰਹਿੰਦੀ ਹੈਗੀ ਵੀ ਨਾ ਕਰ ਕੰਮ। ਮੈਂ ਉਹਨੂੰ ਕਹਿਣੀ ਆ ਵੀ ਨਾ ਕਰ, ਜਿਹਨੇ ਕਰਨਾ ਉਹ ਕਰ ਲੂਗਾ।
ਉਹੀ ਹੋਰ ਕੋਈ ਕਿੰਨਾ ਕੁ ਕੰਮ ਹੈ ਆਪਣੇ ਘਰੇ ਯਾਰ?
ਇੱਕੋ ਮੰਮੀ ਨੇ ਸਿਰ ਖਾ ਰੱਖਿਆ, ਤੜਕੀ ਲੱਗ ਜੂ, ਰੋਟੀ ਦੇ ਦੋ, ਰੋਟੀ ਦੇ ਦੋ, ਮੈਂ ਦਵਾਈ ਲੈਣੀ ਆ, ਰੋਟੀ ਦੇ ਦੋ। ਵੀ ਤੂੰ ਬੈਠੀ ਰਹਿ ਟਿੱਕੇ।
ਚਲੋ ਤਾਂ ਫਿਰ ਲੈ ਫਿਰ ਉਹਨੂੰ ਦਵਾਈ ਤਾਂ ਉਹਨੇ ਲੈਣੀ ਹੈ, ਟਾਈਮ ਤੇ ਰੋਟੀ ਦਿਆ ਕਰੋ ਉਹਨੂੰ।
ਰੋਟੀ ਫਿਰ ਦਿੰਨੇ ਆ, ਜਦੋਂ ਪੱਕ ਜਾਂਦੀ ਆ ਦਿੰਨੇ ਹੀ ਆ ਰੋਟੀ, ਹੋਰ ਭੁੱਖੀ ਥੋੜੀ ਰੱਖਦੇ ਆ ਉਹਨੂੰ।
ਸੁਨੇਹਾ ਦੇ ਦਿਆ ਕਰੋ, ਅਹ ਜਿਹੜੇ ਬਜ਼ੁਰਗ ਨੇ ਨਾ, ਉਹ ਮਾੜਾ ਸੁਨੇਹਾ ਖਾਂਦੇ ਆ ਰੋਟੀ।
ਅਸੀਂ ਜਦੋਂ ਪੱਕ ਜਾਂਦੀ ਆ ਦੇ ਦਿੰਨੇ ਆ, ਉਹਦੇ ਤੜਕੇ ਉੱਠਣ ਸਾਰ ਲੱਗ ਜਾਂਦੀ ਆ, ਰੋਟੀ ਦੇ ਦੋ, ਰੋਟੀ ਦੇ ਦੋ। ਹੁਣ ਬੰਦੇ ਨੇ ਨਹਾਉਣਾ ਧੋਣਾ ਵੀ ਹੈ, ਤਿਆਰ ਵੀ ਹੋਣਾਗਾ। ਨਾਲੇ ਮੈਥੋਂ ਹੀ ਨਹੀਂ ਸੁਬਾਹ ਉੱਠ ਕੇ ਲੰਗਰ ਲੈਂਦਾ ਹੈਗਾ, ਸਮਝਾ ਦਿਓ ਤੁਸੀਂ।
ਕਹਿ ਦੂੰ, ਚੱਲ ਕੋਈ ਨਹੀਂ।
ਤੂੰ ਕੀ ਕਿੱਧਰ ਜਾਣਾ ਹੈਗਾ?
ਉਹ ਮੇਰੇ ਦੋਸਤ ਦੇ ਮੁੰਡੇ ਦਾ ਜਨਮ ਦਿਨ ਹੈ, ਉੱਧਰ ਜਾਂਦਾ ਯਾਰ।
ਉਹ ਅੱਜ ਤਾਂ ਐਤਵਾਰ ਆ ਯਾਰ, ਅੱਜ ਤਾਂ ਮੇਰੇ ਨਾਲ ਖੇਤ ਕਰਾ ਆਂਦਾ ਕੁਛ।
ਉਹ ਯਾਰ ਖੇਤੀ ਦਾ ਮੈਥੋਂ ਹੁੰਦਾ ਨਹੀਂ, ਤੈਨੂੰ ਕਿੰਨੇ ਵਾਰੀ ਕਿਹਾ ਹੈਗਾ।
ਯਾਰ ਕਿਉਂ ਤੈਥੋਂ ਕਿਉਂ ਨਹੀਂ ਹੁੰਦਾ? ਨਾ ਤਾਂ ਅਮਨ ਵੀਰਪਾਲ ਨਾਲ ਕਰਾਉਂਦੀ ਆ ਕੁਛ, ਉਹ ਕਹਿੰਦੀ ਆ ਮੇਰਾ ਮੇਕਅਪ ਰਹਿੰਦਾ, ਤੂੰ ਕਹਿੰਦਾ ਮੈਥੋਂ ਨਹੀਂ ਹੁੰਦਾ ਖੇਤੀ ਦਾ।
ਨਾ ਨਾ, ਉਹ ਫਿਰ ਮੈਂ ਹੁਣ ਆਪਦਾ ਡਿਊਟੀ ਦਾ ਕਰਾਂ ਕਿ ਖੇਤੀ ਦਾ ਕਰਾਂ?
ਫਿਰ ਖੇਤੀ ਦਾ ਵੀ ਕਰਾਉਣਾ ਪਊ, ਅੱਜ ਐਤਵਾਰ ਹੈ, ਤੂੰ ਐ ਹਰ ਐਤਵਾਰ ਉੱਡ ਜਾਣਾ, ਜਿੱਦੇ ਤੈਨੂੰ ਛੁੱਟੀ ਹੁੰਦੀ ਆ ਉਹਦੀ ਭੱਜ ਜਾਣਾ ਤੂੰ।
ਬਾਈ ਮੈਨੂੰ ਕੰਮ ਹੁੰਦੇ ਨੇ ਬਾਹਰ ਵੀ।
ਫਿਰ ਅਸੀਂ ਇਕੱਲੇ ਕਰ ਕਰ ਦਈਏ ਯਾਰ ਤੁਹਾਨੂੰ?
ਫਿਰ ਕਰ ਲਓ ਯਾਰ, ਜਾਂ ਦੇਖ ਲਓ।
ਜੇ ਹੈ ਕਰਨਾ ਅੱਡ ਹੋ ਜਾਓ ਯਾਰ ਫਿਰ।
ਕੋਈ ਨਹੀਂ ਯਾਰ, ਦੇਖ ਲਾਂਗੇ।
ਹਾਂ ਦੇਖਣਾ ਹੈ ਕੀ ਆ, ਅੱਡ ਹੋ ਜੀ ਯਾਰ ਫਿਰ।
ਪੋਚਾ ਜਾਂਦਾ ਵੀ ਨਿਮੇੜਦੀ ਹੈ ਫਿਰ ਉਧਰ ਪੁੱਛ। ਅਮਨ, ਤੈਨੂੰ ਦੀਂਦਾ ਨਹੀਂ ਮੈਂ ਤਾਂ ਪੋਚੇ ਲਾਈ ਜਾਨੀ ਹੈਗੀ, ਤੂੰ ਮੌਜ ਨਾਲ ਵਿੱਚ ਭੱਜੀ ਜਾਨੀ ਐ।
ਪਰਾਂ ਦੀ ਤਾਂ ਲੰਗੀਆਂ, ਪਾਣੀ ਵੀ ਨਹੀਂ ਪੀਣ ਦਿੰਦੀ।
ਇੱਧਰ ਦੀ ਕਨੰਗੀਆਂ ਇੱਧਰ ਲਾ ਕੇ ਆਈ ਹੋਈਆਂ, ਪਾਣੀ ਪੀਣੀ ਹੈਗੀ, ਪਾਣੀ ਬਾਅਦ ਚ ਪੀ ਲੈ ਜੇ ਸੁੱਕ ਜੂ।
ਪਾਣੀ ਪੀਣ
ਓਏ ਤੂੰ ਤਾਂ ਤਪਾਉਣੀ ਹੈਗੀ ਮੈਨੂੰ। ਕੋਈ ਨਾ, ਮੈਂ ਪਿੰਡ ਵਾਲੀ ਮੰਮੀ ਨੂੰ ਨਾ ਫੋਨ ਕਰਦੀ ਹੈਗੀ ਵੀ ਭਾਈ ਮੈਨੂੰ ਬਾਹਲਾ ਤਪਾਉਂਦੀ ਆ, ਕੁਛ ਨਹੀਂ ਕਰਦੀ।
ਤੈਨੂੰ ਤੈਨੂੰ ਕਿਸੇ ਨੇ ਕਿਹਾ ਪੋਚੇ ਲਾਉਣ ਨੂੰ?
ਤੈਂ ਤਾਂ ਨਹੀਂ ਕਿਹਾ, ਪਰ ਜੇ ਕੋਈ ਭੈਣ ਭਾਈ ਜੇ ਰਿਸ਼ਤੇਦਾਰ ਆਊ, ਉਹ ਐਂ ਤਾਂ ਦੇਖੂਗਾ ਵੀ ਸਫਾਈ ਹੈਗੀ ਹੈ ਕਿ ਨਹੀਂ ਹੈਗੀ। ਤੈਨੂੰ ਤਾਂ ਨਹੀਂ ਹੈਗਾ, ਮੈਨੂੰ ਤਾਂ ਹੈਗਾ ਗਾ।
ਚਾਹ ਨਹੀਂ ਬਣਾਈ?
ਚਾਹ ਨਹੀਂ ਬਣਾਈ ਦਿੰਨੀ ਆ ਤੈਨੂੰ ਕੌਫੀ ਬਣਾ ਕੇ, ਹਜੇ ਚਾਹ ਪੁੱਛਦੀ ਹੈਗੀ। ਦੇ ਮੈਂ ਹੁਣੀ ਇੱਧਰ ਕੋਈ ਤਪਾ ਰੱਖਾ ਬਿਨਾਂ ਗੱਲ ਤੋਂ।
ਚੰਗਾ ਚੰਗਾ, ਤੜਫਣਾ ਮੈਂ ਆਪ ਹੀ ਬਣਾ ਲੂੰ।
ਅਗਲਾ ਐ ਆਖੂਗਾ ਵੀ ਦੋ ਫਿਰਦੀਆਂ ਨੇ ਡੰਡਿਆਂ ਵਰਗੀਆਂ, ਵੀ ਇਹ ਕੰਮ ਵੀ ਨਹੀਂ ਕਰਦੀਆਂ।
ਜਾਂ ਤਾਂ ਕਰਿਆ ਨਾ ਕਰ ਜਾਂ ਬੋਲਿਆ ਨਾ ਕਰ।
ਫਿਰ ਮੈਂ ਤਾਂ ਐਂ ਬੋਲੂ ਜਦੋਂ ਮੈਂ ਕਰਦੀ ਆ। ਕਰਿਆ ਕਰ, ਬਰਾਬਰ ਕਰਿਆ ਕਰ।
ਫਿਰ ਬੋਲੀ ਜਾ, ਬੋਲੀ ਜਾ, ਬੋਲੀ ਜਾ।
ਬੋਲੀ ਜਾ। ਤੈਨੂੰ ਤਾਂ ਨਹੀਂ ਸੰਗ ਹੈਗੀ, ਮੈਨੂੰ ਤਾਂ ਹੈਗੀ ਹੈਗੀ। ਜੇ ਮੈਨੂੰ ਇੰਨਾ ਪਤਾ ਹੁੰਦਾ ਵੀ ਤੂੰ ਇਹੋ ਜਿਹਾ ਕੁਛ ਕਰੇਂਗੀ, ਮੈਂ ਤੇਰਾ ਰਿਸ਼ਤਾ ਨਾ ਲਿਆਉਂਦੀ ਉਰੇ।
ਨਾ ਨਾ ਲਿਆਉਂਦੀ ਫਿਰ, ਮੈਂ ਕਿਹਾ ਸੀ ਲਿਆਉਣ ਨੂੰ? ਉਹੀ ਸਿਰੀ ਚੜੀ ਜਾਂਦੀ ਆ, ਮੈਂ ਚੁੱਪ ਕਰ ਜਾਂਦੀ ਵੀ ਚੱਲ ਵੱਡੀ ਆ, ਵੱਡੀ ਆ, ਚੱਲ ਬੋਲਦੀ ਆ, ਬੋਲੀ ਜਾਂਦੇ। ਸਾਰਾ ਦਿਨ ਕਹਿ ਕਹਿ ਕਰੀ ਜਾਂਦੀ ਆ, ਮੈਂ ਰੋਟੀ ਲਾ ਕੇ ਨਹੀਂ ਹਟੀ ਪਹਿਲਾਂ?
ਇੱਕ ਦਿਨ ਪਕਾ ਕੇ ਰੋਟੀਆਂ ਨਾ ਐ ਹੋਇਆ ਪਿਆਗਾ ਵੀ ਪਤਾ ਨਹੀਂ ਮੈਂ ਰੋਜ਼ ਹੀ ਪਕਾਉਣੀ ਆ। ਰੋਜ਼ ਹੀ ਮੈਂ ਹੀ ਪਕਾਉਂਦੀ ਸੀ, ਜੇ ਇੱਕ ਦਿਨ ਪਕਾ ਕੇ ਖਵਾਤੀਆਂ ਕਿੱਡੀ ਕੁ ਗੱਲ ਐ।
ਕੀ ਹੋ ਗਿਆ, ਕਿਉਂ ਰੌਲਾ ਪਾ ਰੱਖਿਆ?
ਮੈਂ ਪੋਚਾ ਲਾਈ ਜਾਂਦੀ ਸੀ ਜੀ, ਗਿੱਲੇ 'ਚ ਫਿਰਦੀ ਹੈਗੀ ਪੈੜਾਂ ਪਾਉਂਦੀ।
ਅਮਨ ਤੂੰ ਇਹਦੇ ਨਾਲ ਕਰਾ ਦਿਆ ਕਰ ਭਾਈ ਕੰਮ।
ਮੈਂ ਕੰਮ ਕਰਾਉਣੀ ਆ, ਮੈਂ ਤਾਂ ਚੁੱਪ ਕਰਕੇ ਕਰ ਲੈਣੀ ਆ। ਇਹ ਜਦੋਂ ਕੋਈ ਕੰਮ ਕਰਦੀ ਉਹਦੀ ਰੌਲਾ ਪਾਉਣ ਲੱਗਦੀ, ਮੈਂ ਐਂ ਕਰਦੀ, ਮੈਂ ਐਂ ਕਰਦੀ, ਸਾਰਾ ਦਿਨ ਗਾਹ ਪਾਈ ਜਾਂਦੀ ਹੈਗੀ। ਮੈਂ ਰੋਟੀ ਪਕਾਈ ਨਹੀਂ?
ਯਾਰ ਰਲ ਮਿਲ ਕੇ ਕਰ ਲਿਆ ਕਰੋ ਨਾ ਕੰਮ।
ਹਾਂ ਤੂੰ ਆ ਗਿਆ ਵੱਡਾ ਰਲ ਮਿਲ ਕੇ ਕਰਾਉਣ ਵਾਲਾ, ਮੇਰੇ ਨਾਲ ਤੂੰ ਕਿੰਨਾ ਕਰਾਉਣਾ ਹੈਗਾ? ਕਰਾਉਣਾ ਕਿ ਏਦਾਂ ਤੂੰ?
ਯਾਰ ਮੈਥੋਂ ਤਾਂ ਹੁੰਦਾ ਨਹੀਂ, ਤੈਨੂੰ ਦੱਸਿਆ ਵੀ ਮੈਂ ਡਿਊਟੀ ਤੇ ਕਰਾਂ।
ਤੇ ਫਿਰ ਇਹ ਕਹਿੰਦੀ ਆ ਮੈਥੋਂ ਨਹੀਂ ਹੁੰਦਾ, ਫਿਰ ਅਸੀਂ ਕਰ ਕਰ ਦਈਏ ਤੁਹਾਨੂੰ।
ਫਿਰ ਅੱਡ ਹੋ ਜਾਓ ਯਾਰ।
ਹੋ ਜਾ ਅੱਡ ਯਾਰ, ਅੱਡ ਹੋਣ ਵਾਲਾ ਕੋਈ ਡਰਾਬਾ ਦੇਣਾ ਤੂੰ, ਜੋ ਕੰਮ ਨਹੀਂ ਕਰਨਾ ਨਾ ਡਰਾਬੇ ਮਾਰਦੇ ਹੋ।
ਲੈ ਇਹਦੇ 'ਚ ਕੋਈ ਗੱਲ ਹੈ ਵੀ ਕਿਹਾ ਰਲ ਮਿਲ ਕੇ ਕਰ ਲਓ।
ਮੈਂ ਤਾਂ ਤੁਹਾਨੂੰ ਕਿੱਦੇ ਦੀ ਕਹੀ ਜਾਂਦੀ ਆ ਵੀ ਅੱਡ ਹੋ ਜਾਓ, ਆਪਾਂ ਕੀ ਲੈਣਾਗਾ, ਆਪਾਂ ਦੋ ਜਾਣੇ ਆਂਗੇ।
ਨਾ ਕੋਈ ਨਾ, ਦੇਖ ਲਓ ਅੱਡ ਹੋ ਕੇ ਲੱਗ ਜੂ ਤੁਹਾਨੂੰ ਪਤਾ। ਸੁੱਥ ਢਿੱਡ ਵੀ ਨਹੀਂ ਭਰਨਾ ਟਾਈਮ ਨਾਲ ਆਪਦਾ।
ਭੁਲੇਖਾ ਤੈਨੂੰ, ਬਥੇਰਾ ਭਰ ਲਿਆ ਕਰਾਂਗੇ
ਆ ਭੁਲੇਖਾ ਕਾਹਨੂੰ ਹੈਗਾ?
ਨਾਲੇ ਅਸੀਂ ਕੰਮ ਕਰਦੇ ਆਂ,
ਢਿੱਡ ਅਸੀਂ। ਨਹੀਂ ਸਾਥੋਂ ਬਣੂ, ਅਸੀਂ ਬਾਹਰ ਖਾਇਆ ਕਰਾਂਗੇ।
ਆ ਬਾਹਰ ਹੀ ਖਾਓਗੇ, ਅਸੀਂ ਤਾਂ ਬਾਹਰ ਹੀ ਖਾਓਗੇ, ਹੋਰ ਕੀ ਘਰੇ ਪਕਾ ਕੇ
ਵੀ ਅਸੀਂ ਭੁਲੇਖੇ ਵੀ ਸਾਨੂੰ ਪੈਣ।
ਅੱਡ ਹੋ ਜਾਓ ਬਸ, ਲੋੜ ਨਹੀਂ ਹੈਗੀ।
ਖਾਓਗੇ?
ਹੋ ਜਾਓ, ਹੋ ਜਾਓ ਭਾਈ, ਹੋ ਜਾਓ।
ਬਸ ਬਸ, ਜਿਹੜੇ ਭਾਂਡੇ ਮੈਨੂੰ ਦਿੱਤੇ ਨੇ ਮੈਨੂੰ ਦੇ ਦੇ ਮੇਰੇ ਮੰਮੀ ਨੇ।
ਹੋ ਜਾ, ਚੱਕ ਲੈ ਜਿਹੜੇ ਤੈਨੂੰ ਦੀਂਦੇ ਨੇ, ਚੱਕ ਲੈ ਜਿਹੜੇ ਤੈਂ ਬਣਾਏ ਨੇ, ਤੂੰ ਲਿਆਈਏ ਲੈ ਜਾ।
ਹਾਂ, ਜਿਹੜੇ ਜਿਹੜੇ ਚੀਜ਼ਾਂ, ਹਾਂ, ਜਿਹੜੀ ਜਿਹੜੀ ਚੀਜ਼ਾਂ ਮੈਨੂੰ ਦਿੱਤੀਆਂ ਨੇ ਮੰਮੀ ਨੇ, ਮੈਂ ਸਾਰੀਆਂ ਲੈ ਕੇ ਜਾਊਂਗੀ ਆਪਦੀ।
ਆ ਆਹੋ, ਜੇ ਕੋਈ ਬਾਂਡਵੀਂ ਹੋ ਆਈ ਹੁੰਦੀ ਨਾ, ਉਹਨਾਂ ਦੇ ਬਰਾਬਰ ਕੰਮ ਕਰਦੀ। ਤੂੰ ਸਕੀ ਕਰਕੇ ਵੀ ਮੇਰੇ ਨਾਲ ਅਮ, ਫਰਕ ਪਾਈ ਬੈਠੀ ਆ ਕੰਮਾਂ ਪਿੱਛੇ।
ਕੰਮ ਕਰਨਾ ਨਹੀਂ, ਅੱਡ ਹੋਣ ਦੇ ਡਰਾਬੇ ਦੇਈ ਜਾਂਦੇ ਆ।
ਆ ਹਜੇ ਤਾਂ ਸਿਰ ਤੇ ਲੱਤ ਰੱਖਦੇ ਨੇ, ਸਿਰ ਤੇ ਲੱਤ ਰੱਖਦੇ ਨੇ।
ਹੋ ਜਾਓ, ਹੋ ਜਾਓ।
ਪਤਾ ਨਹੀਂ ਕਿੰਨਾ ਕੁ ਕਰਤਾ ਕਮਾਂਦਰਾ, ਇੱਕ ਦਿਨ ਪਕਾ ਕੇ ਖਵਾਤੀਆਂ ਰੋਟੀਆਂ, ਐ ਹੋਈ ਪਈ ਆ ਵੀ ਪਤਾ ਨਹੀਂ ਮੈਂ ਕਿੰਨੀਆਂ ਕੁ ਪਾ- ਇਹਨਾਂ ਨੂੰ ਭਰਤੇ ਢਿੱਡੇ ਨੇ। ਆਉਣੀ ਆ ਮੈਂ ਰੂੜੀ ਤੇ ਨਾ ਗੋਹਾ ਸਿੱਟਿਆ ਵਾ, ਆ ਕੇ ਭਾਂਡੇ ਵੰਡਦੀ ਆ ਜਿਹੜਾ ਤੱਤ ਪਾਇਆ।
ਕੀ ਹੋ ਗਿਆ ਵੀਰਪਾਲ, ਬਾਹਲੀ ਰੌਲਾ ਪਾ ਰੱਖਿਆਗਾ?
ਕੀ ਹੋਣਾ ਸੀਗਾ ਮੰਮੀ, ਕੋਈ ਕੰਮ ਦੇ ਹੱਥ ਨਹੀਂ ਲਾਉਂਦੀ, ਸਾਰਾ ਦਿਨ ਵਿਹਲਿਆਂ ਵਾਂਗੂ ਰਹਿੰਦੀ ਹੈਗੀ।
ਅੱਛਾ, ਨਾਲੇ ਮੁੰਡੇ ਬੋਲੀ ਜਾਂਦੇ ਸੀ ਦੋਨੇ।
ਹੋਰ ਹੁਣ ਉਹ ਵੀ ਫਿਰ ਬੋਲਣਗੇ, ਇੱਕ ਜਣਾ ਤਾਂ ਕੰਮ ਕਰਦਾ, ਇੱਕ ਜਣਾ ਟੌਰ ਨਾਲ ਫਿਰਦਾ ਰਹਿੰਦਾ ਚੱਕ ਕੇ ਮੋਟਰਸਾਈਕਲ।
ਮੈਂ ਤਾਂ ਸਕੀਆਂ ਭੈਣਾਂ ਐ ਲੈਤੀਆਂ ਸੀ ਵੀ ਕੰਮ ਧੰਦਾ ਕਰੂੰਗੀਆਂ ਇਕੱਠੀਆਂ ਰਲ ਕੇ, ਤੁਸੀਂ ਤਾਂ ਬਾਹਲੀ ਲੜਾਈ ਕਰਦੀ ਹੋਈਆਂ।
ਚੁੱਪ ਕਰਕੇ ਬਹਿ ਜਾ ਮੰਮੀ, ਅਸੀਂ ਤਾਂ ਅੱਡ ਹੋਵਾਂਗੇ ਹੁਣ।
ਲੈ ਮੈਂ ਤਾਂ ਸਕੀਆਂ ਭੈਣਾਂ ਐ ਲੈਤੀਆਂ ਸੀਗੀਆਂ ਵੀ ਰਲ ਕੇ ਰਹਿਣਗੀਆਂ, ਇਕੱਠ ਰੱਖਣਗੀਆਂ, ਇਹ ਤਾਂ ਬੂ ਅੱਡ ਹੋਣਗੇ, ਮੈਨੂੰ ਕਿੱਥੇ ਰੋਟੀ, ਮੈਂ ਕਿਹਦੇ ਨਾਲ ਖਾਊਂਗੀ?
ਆਹ ਭਾਂਡੇ ਮੈਨੂੰ ਮੰਮੀ ਨੇ ਦਿੱਤੇ ਸੀ ਨਾ, ਆ ਵੀ ਮੈਂ ਲਈ ਸੀ ਲਿਆਂਦਾ ਸੀ।
ਹਾਂ ਵੰਡ ਲੈ ਭਾਂਡੇ ਹੈ, ਕੱਲੀ ਨਹੀਂ ਵੰਡ ਲੈ।
ਹਾਂ, ਮੈਨੂੰ ਮੰਮੀ ਨੇ ਦਿੱਤੇ ਸੀ ਆ ਵਿਆਹ 'ਚ ਭਾਂਡੇ।
ਤੇ ਮੈਨੂੰ ਵੀ ਕੁਛ ਮੰਮੀ ਨੇ ਦੇ ਕੇ ਤੋਰਿਆ ਸੀ,
ਫਿਰ ਤੁਹਾਨੂੰ ਆਓ ਦਿੱਤੇ ਸੀ, ਉਹ ਰੱਖ ਲਓ ਤੁਸੀਂ।
ਤੇ ਸਾਰੀ ਟੁੱਟੇ ਫੁੱਟੇ ਜੇ ਮੇਰੇ ਕਨੀ ਕੱਢਦੇ।
ਫਿਰ ਤੁਹਾਡਾ ਵਿਆਹ ਵੀ ਪਹਿਲਾਂ ਹੋਇਆ ਸੀ, ਤੋੜ ਲਏ ਤੁਸੀਂ, ਸਾਂਭ ਲੈਂਦੇ।
ਇਹਦਾ ਮਤਲਬ ਇਹ ਤਾਂ ਨਹੀਂਗਾ ਵੀ ਜੇ ਵਿਆਹ ਪਹਿਲਾਂ ਹੋਇਆ ਸੀਗਾ ਸਾਰੇ ਟੁੱਟੇ ਫੁੱਟੇ ਮੈਨੂੰ ਦੇ ਦਿਓ।
ਫਿਰ ਮੈਨੂੰ ਤਾਂ ਆਹ ਦਿੱਤੇ ਸੀ, ਮੈਂ ਤਾਂ ਆਪਦੇ ਚੱਕ ਲਏ, ਮੈਂ ਤਾਂ ਆਪਦੇ ਭਾਂਡੇ ਲਓ।
ਆਹ ਟੋਪੀਆ ਤਾਂ ਸਾਂਝੇ ਘਰ ਚੋਂ ਆਇਆ ਹੋਇਆ ਸੀਗਾ, ਜੇ ਤੁਸੀਂ ਲਿਆਂਦਾ ਸੀ ਘਰ ਚ ਤਾਂ ਸਾਂਝੇ ਚੋਂ ਆਇਆ ਸੀ।
ਕਦੋਂ ਸੀਗਾ ਜਾਂਦਾ ਤਾਂ ਫਿਰ ਅਸੀਂ ਸੀ। ਇਹ ਤਾਂ
ਹੋਰ ਲੈ ਬਾਹਲੀ ਸਿਆਣੀ ਐ, ਟੋਪੀਆ ਤੂੰ ਕਿਵੇਂ ਲੈ ਜਾਏਂਗੀ? ਆ ਚੱਕ, ਸਾਰੇ ਟੁੱਟੇ ਫੁੱਟੇ ਇੱਕ ਪਾਸੇ ਕਰਤੇ, ਬਾਹਲੀ ਸਿਆਣੀ ਲੈ ਆਈ।
ਕੋਈ ਨਾ, ਅਸੀਂ ਤਾਂ ਹੋਰ ਨਵੇਂ ਲੈ ਆਵਾਂਗੇ, ਤੂੰ ਰੱਖ ਲਾ। ਹਾਂ, ਰੱਖ ਲਾ।
ਜੇ ਲੈ ਜਾ ਆਪਦੇ ਭਾਂਡੇ ਚੱਕ ਲੈ ਕੇ। ਲੈ।
ਮੈਂ ਭਾਂਡੇ ਵੰਡ ਲਏ ਪੁੱਤ, ਤੁਸੀਂ ਤਾਂ ਅੱਧੋ ਅੱਧੀ ਭਾਂਡੇ ਵੰਡ ਲਏ, ਫਿਰ ਮੇਰਾ ਵੀ ਕੋਈ ਹੱਲ ਕਰ ਦਿਓ।
ਤੁਹਾਡਾ ਕੀ ਹੱਲ ਕਰਨਾ, ਤੁਸੀਂ ਵੀਰਪਾਲ ਨਾਲ ਰਲ ਜਾਓ।
ਮੈਂ ਨਹੀਂ, ਮੈਨੂੰ ਹੋਰ ਕੰਮ ਥੋੜੇ ਨੇਗੇ। ਤੇ ਮੰਮੀ ਤੂੰ ਇੰਨਾ ਕਣੀ ਰਹੀ, ਇਹ ਵਿਹਲੇ ਵਰਗੇ ਨੇਗੇ।
ਵਿਹਲੇ ਕੀ, ਅਸੀਂ ਡਿਊਟੀ ਨੌਕਰੀ ਵਾਲੇ, ਸਾਨੂੰ ਕੀ ਪਤਾ ਕਦੋਂ ਕਿੱਧਰ ਜਾਣਾ ਪੈ ਜੇ। ਤੂੰ ਘਰੀ ਹੁੰਨੀ ਆ, ਬੈਠੀ ਰਿਹਾ ਕਰੂਗੀ ਤੇਰੇ ਕੋਲੇ, ਦੋ ਰੋਟੀਆਂ ਦੇਣੀਆਂ ਦੇ ਦਿਆ ਕਰੀ।
ਲੈ ਦੇਖ ਲੈ, ਬਾਹਲੀ ਚਲਾਕ ਕਹਾਉਂਦੀ ਏ।
ਤੁਸੀਂ ਪੁੱਤ ਦੇ ਨਹੀਂ ਮੈਨੂੰ ਰੋਟੀ ਦੇਣੀ, ਮੇਰਾ ਹਿੱਸਾ ਵੰਡ ਕੇ ਦੇ ਦਿਓ, ਮੈਂ ਆਪਦੀਆਂ ਥੱਪ ਕੇ ਆਪ ਖਾ ਲਿਆ ਕਰੂੰਗੀ।
ਕੋਈ ਨਾ, ਬਹਿ ਜਾਓ ਤੁਸੀਂ ਬਾਹਰ ਜਾ ਕੇ, ਅਸੀਂ ਪਹਿਲਾਂ ਆਪਦਾ ਨਿਬੇੜ ਲਈਏ, ਫਿਰ ਤੁਹਾਡਾ ਸੋਚਦੇ ਆਂ ਵੀ ਕੀ ਕਰਨਾਗਾ।
ਚੱਲ ਮਰਜ਼ੀ ਆ ਭਾਈ।
ਗੁੱਸੇ ਆਉਣ ਲੱਗ ਗਈ ਹੁਣ ਵੀ ਗੁੱਸਾ ਦਿਓ।
ਜਾ ਲੈ ਜਾ ਚੱਕ ਕੇ ਭਾਂਡੇ ਆਪਦੇ, ਖਾ ਲੈ ਪਕਾ ਕੇ ਪਰੌਂਠੇ। ਦੇਖੂੰਗੀ ਤੈਨੂੰ ਪਕਾਉਂਦੀ ਨੂੰ ਜਦੋਂ ਪਰੌਂਠੇ ਬਣਨਗੇ ਤੈਥੋਂ। ਤਪਾ ਰੱਖਿਆ ਸੀ ਕਿੱਦੇ ਦੀ ਨੇ, ਵਧੀਆ ਹੋ ਗਿਆ, ਅੱਡ ਹੋ ਗਈ, ਨਿਬੜਿਆ ਕੰਮ।
ਕਿਹਦਾ ਫੋਨ ਆ ਗਿਆ? ਹੈਲੋ,
ਹੈਲੋ ਅਵਤਾਰ,
ਹਾਂ ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ਼੍ਰੀ ਅਕਾਲ। ਹੋਰ ਠੀਕ ਹੈ?
ਹਾਂ ਠੀਕ ਹੈ ਜੀ, ਵਧੀਆ, ਤੁਸੀਂ ਦੱਸੋ?
ਵਧੀਆ, ਠੀਕ ਠਾਕ। ਹੋਰ ਬੱਚੇ ਸਾਰੇ ਠੀਕ ਨੇ?
ਹਾਂ ਠੀਕ ਹੈ ਜੀ, ਵਧੀਆ। ਕਿਵੇਂ ਫੋਨ ਕਰ ਲਿਆ?
ਮੈਂ ਤਾਂ ਐ ਫੋਨ ਕਰਿਆ ਸੀ, ਉਹ ਵੱਡੇ ਮੁੰਡੇ ਦਾ ਉਦੋਂ ਅਖੰਡ ਪਾਠ ਨਹੀਂ ਸੁੱਖਿਆ ਸੀ,
ਹਾਂਜੀ ਹਾਂਜੀ।
ਉਹ ਅਖੰਡ ਪਾਠ ਹੈਗਾ ਹੁਣ। ਮੈਂ ਤਾਂ ਤੁਹਾਨੂੰ ਐਂ ਹੀ ਕਹਿੰਦੀ ਸੀ, ਮੈਂ ਕਿਹਾ ਤੁਸੀਂ ਆ ਜਿਓ।
ਕੋਈ ਨਹੀਂ, ਮੈਂ ਤਾਂ ਆ ਜਾਊਂਗਾ ਜੀ, ਗੋਗੀ ਨੂੰ ਤੁਸੀਂ ਆਪ ਕਹਿ ਦਿਓ।
ਗੋਗੀ ਨੂੰ ਤੂੰ ਕਹਿੰਦੀ।
ਨਾ ਮੈਂ ਨਹੀਂ ਕਹਿੰਦਾ ਜੀ, ਅਸੀਂ ਤਾਂ ਅੱਜ ਹੀ ਅੱਡ ਹੋ ਕੇ ਹਟਿਆਂਗੇ, ਤੁਸੀਂ ਕਹਿ ਦਿਓ।
ਅੱਛਾ, ਅੱਡ ਹੋ ਗਏ?
ਹਾਂ।
ਅੱਛਾ, ਲੈ ਦੱਸ, ਉਹ ਤੇਰੀ ਮੰਮੀ ਕਿਹਦੇ ਨਾਲ ਰਲ ਗਈ ਫਿਰ?
ਮੰਮੀ ਦਾ ਤਾਂ ਹਾਲੇ ਕੁਛ ਨਹੀਂ, ਬਸ ਉਹਨਾਂ ਨੂੰ ਰਾਜ ਵਾਲਾ ਕਮਰਾ ਜਿਹਾ ਦੇਤਾ ਇੱਕ।
ਫਿਰ ਕਿਸੇ ਨਾਲ ਤਾਂ ਰਲੂਗੀ ਹੀ ਉਹ, ਰੋਟੀ ਕੌਣ ਦੇਊ ਉਹਨੂੰ?
ਹੁਣ ਭੂਆ ਜੀ ਉਹਨਾਂ ਨੇ ਰੱਖੀ, ਫਿਰ ਮੈਂ ਕਿਉਂ ਰੱਖਾਂ?
ਚਾਹ ਗੱਲਾਂ ਇਹ ਗੱਲਾਂ ਹੋ ਰਹੀਆਂ ਨੇ ਤੁਹਾਡੀਆਂ ਤਾਂ।
ਹੂੰ।
ਫੇਰ ਲੈ ਦੱਸ, ਹੁਣ ਫੇਰ ਕਿਵੇਂ? ਚੰਗਾ, ਫਿਰ ਅਖੰਡ ਪਾਠ ਤੇ ਤਾਂ ਆ ਜਿਓ ਉੱਧਰ। ਗੋਗੀ ਨੂੰ ਤਾਂ ਮੈਂ ਕਰ ਦੂੰਗੀ ਫੋਨ, ਚੰਗਾ।
ਕੋਈ ਨਹੀਂ, ਕਰ ਦਿਓ, ਅਸੀਂ ਤਾਂ ਆ ਜਾਂਗੇ ਜੀ।
ਮੈਂ ਕਹਿੰਦੀ ਅਵਤਾਰ ਤੈਨੂੰ
ਹਾਂਜੀ।
ਵੀ ਤੇਰੀ ਮੰਮੀ ਦਾ ਵੀ ਕੁਛ ਕਰੋ, ਦੋਨੇ ਰਲ ਮਿਲ ਕੇ ਸਾਂਭੋ ਉਹਨੂੰ।
ਕੋਈ ਨਹੀਂ ਭੂਆ ਜੀ, ਕਰ ਲਾਂਗੇ ਫਿਰ, ਦੇਖ ਦਿਆਂਗੇ।
ਹੋਰ ਉਹ ਕਿੱਥੇ ਰੁਲਦੀ ਫਿਰੂਗੀ, ਦੱਸ।
ਕੋਈ ਨਹੀਂ, ਕਰ ਲਾਂਗੇ ਭੂਆ ਜੀ, ਕਰ ਲਾਂਗੇ।
ਚੰਗਾ ਫੇਰ ਜ਼ਰੂਰ ਆ ਜਿਓ, ਚੰਗਾ।
ਹਾਂ ਚੰਗਾ ਭੂਆ ਜੀ, ਆ ਜਾਂਗੇ।
ਠੀਕ ਹੈ, ਚੰਗਾ।
ਚੰਗਾ ਜੀ। ਯਾਰ ਭੂਆ ਰਲ ਮਿਲ ਕੇ ਵਾਲੀ ਗੱਲ ਕਰਦੀ ਸੀ ਵੀ ਰਲ ਮਿਲ ਕੇ ਉਹ ਕਰ ਲਿਓ, ਜੇ ਮਹੀਨਾ ਮਹੀਨਾ ਰੱਖ ਲਈਏ ਆਪਾਂ। ਚੱਲ ਕਰਦਾ ਵੀਰਪਾਲ ਨਾਲ ਗੱਲ।
ਲੈ ਧੁੱਪੀ ਵਾਲੀ ਚੜ ਗਈ ਆ, ਗੋਹਾ ਜਿਹਾ ਸਿੱਟਿਆ ਵਾ ਹਨਾ, ਬਸ ਹੁਣ ਬਾਹਲਾ ਹੀ ਵੱਡਿਆ।
ਕੀ ਕਰਦੇ ਆ ਵੀਰਪਾਲ?
ਗੋਹਾ ਸਿੱਟ ਕੇ ਆਉਂਦੀ ਸੀ ਜਿਵੇਂ ਤਾਂ।
ਮੈਂ ਤਾਂ ਐਂ ਕਹਿੰਦਾ ਸੀ, ਭੂਆ ਜੀ ਦਾ ਫੋਨ ਆਇਆ ਸੀਗਾ ਇੱਕ।
ਅੱਛਾ, ਭੂਆ ਜੀ ਦਾ ਫੋਨ ਆਇਆ ਸੀ?
ਹਾਂ, ਇੱਕ ਉਹ ਅਖੰਡ ਪਾਠ ਵਾਸਤੇ ਕਹਿੰਦੇ ਸੀ ਤੇ ਕਹਿੰਦੇ ਵੀ ਅਖੰਡ ਪਾਠ ਤੇ ਆ ਜਾਓ, ਗੋਗੀ ਨੂੰ ਕਹਿ ਦਿਓ।
ਅੱਛਾ।
ਮੈਂ ਤਾਂ ਕਹਿ ਤਾ, ਮੈਂ ਕਿਹਾ ਭਈ ਗੋਗੀ ਅਸੀਂ ਤਾਂ ਅੱਡ ਹੋ ਗਏ, ਵੀ ਅਸੀਂ ਤਾਂ ਨਹੀਂ ਕਹਿੰਦੇ, ਵੀ ਤੂੰ ਆਪ ਕਹਿ ਦੇ।
ਹਾਂ ਹਾਂ, ਵੇਸ ਤਾਂ ਅੱਡ ਹੋ ਗਿਆ ਆਪੇ ਕਰ।
ਉਹ ਕਹਿੰਦਾ ਕਹਿ ਦੂੰਗੀ।
ਹੂੰ।
ਤੇ ਫਿਰ ਉਹ ਮੈਨੂੰ ਕਹਿੰਦੀ ਵੀ ਤੁਸੀਂ ਆਪਦੀ ਮਾਂ ਦਾ ਕਿਵੇਂ ਕਰਿਆ? ਮੈਂ ਕਿਹਾ ਅਸੀਂ ਤਾਂ ਬਾਹਰਲਾ ਵੀ ਜਿਹੜਾ ਬਾਹਰ ਸਾਈਡ ਤੇ ਕਮਰਾ ਵੀ ਉਹਦੇ 'ਚ ਬਹਾਤੀ।
ਅੱਛਾ, ਫਿਰ ਤੁਸੀਂ ਕਹਤਾ? ਹਾਂ
ਤੇ ਕਹਿੰਦੀ ਵੀ ਤੁਸੀਂ ਐਂ ਨਾ ਕਰੋ, ਰਲ ਮਿਲ ਕੇ ਰੱਖੋ।
ਹਾਂ।
ਫਿਰ ਮੈਂ ਬਾਅਦ 'ਚ ਐਂ ਕਿਹਾ, ਮੈਂ ਕਿਹਾ ਰਲ ਮਿਲ ਕੇ ਭੂਆ ਦੀ ਗੱਲ ਵੀ ਸਹੀ ਹੈ, ਜੇ ਆਪਾਂ ਮਹੀਨਾ ਮਹੀਨਾ ਰੱਖ ਲਈਏ।
ਅੱਛਾ। ਹਾਂ, ਮਹੀਨਾ ਮਹੀਨਾ ਰੱਖ ਲਾਂਗੇ, ਪਰ ਮਹੀਨਾ ਪਹਿਲਾਂ ਆਵਣ ਕੇ ਰੱਖਣਾ।
ਉਹ ਤੂੰ ਉਹਦੇ ਨਾਲ ਗੱਲ ਕਰ ਲਾ ਅਮਨ ਨਾਲ।
ਉਹ ਤਾਂ ਮੇਰਾ ਉਹਦੇ ਨਾਲ ਸੱਚੀ ਪੋਰਾ ਜੀ ਨਹੀਂ ਕਰਦਾ ਮੈਨੂੰ ਤਾਂ ਉਹਨੂੰ ਬੁਲਾਉਣ ਨੂੰ।
ਫਿਰ ਕੋਈ ਹੱਲ ਤਾਂ ਕਰਨਾ ਹੀ ਪਊਗਾ।
ਚਲ ਤੁਸੀਂ ਕਹਿੰਦੇ ਹੋਗੇ, ਮੈਂ ਕਰ ਲੂੰਗੀ ਗੱਲ ਤਾਂ ਉਹਦੇ ਨਾਲ।
ਉਹ ਫੇਰ ਵੀ ਆਪਣੀ ਮਾਂ ਯਾਰ, ਮਹੀਨਾ ਮਹੀਨਾ ਰੱਖ ਲੈਂਦੇ ਆ।
ਹੋਰ ਫਿਰ ਸਾਹਮਣੇ ਤਾਂ ਪਊਗੀ। ਚੱਲ ਇੱਕ ਮਹੀਨਾ ਉਹ ਰੱਖ ਲਿਆ ਕਰਨਗੇ, ਇੱਕ ਮਹੀਨਾ ਆਪਾਂ ਰੱਖ ਲੈਣਾ।
ਤੂੰ ਐਂ ਕਰ, ਪਹਿਲਾ ਮਹੀਨਾ ਉਹ ਰੱਖ ਲੈਣਗੇ, ਉਹਨਾਂ ਨੂੰ ਕਹਿ ਦੇ,
ਚੱਲ ਮੈਂ ਕਹਿਦਾ ਨਹੀਂ ਹੈਗੀ।
ਉਹਦੇ ਨਾਲ ਕਰ ਲੈ ਗੱਲ।
ਨਾ ਮੈਂ ਕਹਿ ਨਹੀਂ ਅਮਨ ਨੂੰ। ਅਮਨ ਲੈ ਲਈ ਬੈਠੀ ਹੈਗੀ ਫੋਨ, ਤੜਕੀ ਚੱਕ ਲਿਆ ਹੈ ਫੋਨ। ਉਹ ਤਾਂ ਮੈਨੂੰ ਨਾ ਤੇਰਾ ਭੋਰਾ ਬੁਲਾਉਣ ਨੂੰ ਜੀ ਨਹੀਂ ਕਰਦਾ।
ਫਿਰ ਨਾ ਬੁਲਾ।
ਨਾ ਬੁਲਾ, ਫੇਰ ਵੀ ਬੁਲਾਉਣਾ ਪੈਂਦਾ ਹੈ। ਭੂਆ ਜੀ ਦਾ ਫੋਨ ਆਇਆ ਸੀਗਾ ਤੇ ਉਹ ਕਹਿੰਦੀ ਭਾਈ ਤੁਹਾਡੀ ਮੰਮੀ ਨੂੰ ਤੁਸੀਂ ਰਲ ਮਿਲ ਕੇ ਸਾਂਭੋ।
ਅੱਛਾ, ਫਿਰ
ਫੇਰ ਕੀ, ਹੁਣ ਤੁਸੀਂ ਇੱਕ ਮਹੀਨਾ ਮੰਮੀ ਨੂੰ ਰੱਖੋ ਭਾਈ,
ਮੈਂ ਕਿਉਂ ਰੱਖਾਂ? ਤੂੰ ਰੱਖ ਲੈ ਪਹਿਲਾਂ,
ਤੇ ਤੁਸੀਂ ਰੱਖ ਲਓ, ਉਹ ਤੋਂ ਬਾਅਦ ਮੈਂ ਰੱਖ ਲੂੰਗੀ।
ਤੂੰ ਰੱਖ ਲੈ ਪਹਿਲਾਂ, ਫਿਰ ਤੂੰ ਲਿੱਸੀ ਹੋ ਜਾਏਂਗੀ, ਤੂੰ ਪਹਿਲਾਂ ਰੱਖ ਲੇਂਗੀ।
ਮੈਂ ਤਾਂ ਕਿਉਂ ਲਿੱਸੀ ਹੋ ਜੂ, ਤੂੰ ਨਾ ਹੋ ਜੀ ਲਿੱਸੀ, ਤੇਰਾ ਮੇਕਅਪ ਨਾ ਕੱਢ ਜੇ।
ਭਾਈ ਕਾਹਤੋਂ ਲੜਦੇ ਹੋ ਤੁਸੀਂ?
ਤੂੰ ਰੱਖ ਲੈ ਪਹਿਲਾਂ।
ਫਿਰ ਮੈਨੂੰ ਐ ਕਰੋ, ਗੁਰੂ ਘਰ ਭੇਜ ਦਿਓ, ਮੈਂ ਗੁਰੂ ਘਰ ਵਗ ਜਾਂਦੀ ਆ, ਜੇ ਤੁਸੀਂ ਨਹੀਂ ਰੋਟੀ ਦੇ ਸਕਦੇਗੇ।
ਹਾਂ, ਹੁਣ ਇਹੀ ਲੱਛਣ ਕਰ ਰਿਹਾ, ਹੁਣ ਗੁਰੂ ਘਰ ਵਗ ਜਾਓ।
ਫਿਰ ਤੁਸੀਂ ਮੇਰੇ ਪਿੱਛੇ ਲੜਾਈ ਹੈ ਤੁਹਾਡੀ।
ਗੁਰੂ ਘਰ ਕਿਵੇਂ ਪਾਈ ਜਾਏਗੀ ਮੰਮੀ? ਉੱਥੇ ਬੇਇੱਜ਼ਤੀ ਕਰਾਉਣੀ ਹੈ ਜਾ ਕੇ?
ਹੋ ਫਿਰ ਪੁੱਤ ਮੇਰੇ ਪਿੱਛੇ ਲੜਾਈ ਹੈ ਇਹਨਾਂ ਦੀ। ਹੋਰ ਰੋਟੀ।
ਫਿਰ ਮਹੀਨਾ ਮਹੀਨਾ ਸਾਂਭ ਲਿਆ ਕਰੋ, ਸਾਂਭਣਾ ਤਾਂ ਪਊਗਾ ਹੀ।
ਫਿਰ ਪਹਿਲਾਂ ਇਹ ਰੱਖ ਲੈ,
ਤੇ ਮੈਂ ਇਹਨਾਂ ਨੂੰ ਕਹਿਣੀ ਆ ਵੀ ਮਹੀਨਾ ਭਾਈ ਤੂੰ ਰੱਖ ਲੈ, ਉਹ ਤੋਂ ਬਾਅਦ ਅਸੀਂ ਰੱਖ ਲਾਂਗੇ।
ਉਹ ਤਾਂ ਰੱਖਣਾ ਹੀ ਪਊ ਯਾਰ, ਚਾਹੇ ਪਹਿਲਾਂ ਰੱਖ ਲਓ ਚਾਹੇ ਬਾਅਦ ਚ ਰੱਖ ਲਓ, ਇੱਕ ਨੂੰ ਤਾਂ ਰੱਖਣਾ ਹੀ ਪਊ।
ਫਿਰ ਜੇ ਪਹਿਲਾਂ ਇਹ ਰੱਖ ਲੂਗੀ ਫਿਰ ਕੀ ਹੋ ਜੂ?
ਹੁਣ ਲੋਕ ਕੀ ਕਹਿਣਗੇ ਮੈਨੂੰ ਐ ਦੱਸੀ ਵੀ ਜੇ ਗੁਰੂ ਘਰ ਵਾਗੇ ਇੱਥੇ ਸਾਰਾ ਪਿੰਡ ਗਾਲਾਂ ਦੇਊਗਾ ਵੀ ਦੋ ਮੁੰਡੇ ਨੇ ਵੀ ਇੱਕ ਨੇ ਵੀ ਨਹੀਂ ਸਾਂਭੀ।
ਫਿਰ ਕੀ ਕਰਨਾ ਹੁਣ?
ਫਿਰ ਸਾਂਭ ਲਓ, ਇੱਕ ਜਣਾ ਸਾਂਭ ਲਓ, ਕੋਈ ਮਰਜ਼ੀ ਸਾਂਭ ਲਓ।
ਤੁਸੀਂ ਸਾਂਭ ਲਓ ਭਾਈ, ਫੇਰ ਅਸੀਂ ਸਾਂਭਾਂਗੇ ਉਹ ਤੋਂ ਬਾਅਦ।
ਚੱਲ ਆਪਾਂ ਸਾਂਭ ਲਾਂਗੇ ਫਿਰ, ਕੋਈ ਨਹੀਂ। ਉਹ ਤਾਂ ਚਾਹੇ ਪਹਿਲਾਂ ਸਾਂਭ ਲਾ ਚਾਹੇ ਬਾਅਦ ਚ ਸਾਂਭਣਾ ਤਾਂ ਪਊਗਾ ਹੀ।
ਚੱਲ ਠੀਕ ਆ, ਚੰਗਾ ਜਾ ਰਹਿ ਲੈ ਕੱਲੀ ਜਾ ਕੇ।
ਆਹੋ ਇੱਕ ਮਹੀਨਾ ਰੱਖ ਲਓ ਹੁਣ। ਆਹੋ ਰਹਿ ਜੂੰਗੀ, ਦੇਖੂੰਗੀ ਤੈਨੂੰ ਲੰਗਰ ਪਕਾਉਂਦੀ ਨੂੰ।
ਬਹਿ ਜਾ ਅੰਮੀ ਤੂੰ।
ਚੱਲ ਬੈਠੀ ਪੁੱਤ, ਮੈਂ ਉੱਥੇ ਬੈਠੀ ਸੀ ਦਰਵਾਜ਼ੇ 'ਤੇ। ਆ ਹੁਣ ਪੁੱਤ ਆ ਮੇਰੇ ਕੱਪੜੇ ਧੋ ਦਾਂਦੀ,
ਉਹ ਦੇਖੋ ਪਿਆ ਬੱਠਲ ਬਾਲਟੀ, ਉੱਥੇ ਬੈਠ ਕੇ ਧੋ ਲਓ ਕੱਪੜੇ।
ਮਸ਼ੀਨ 'ਚ ਪਾਏ ਸੀ, ਮੈਂ ਕਿਹਾ ਮੇਰੇ ਵੀ ਪਾ ਦਾਂ।
ਮਸ਼ੀਨ 'ਚ ਨਹੀਂ ਇਹੋ ਜਿਹੇ ਕੱਪੜੇ ਪੈਂਦੇ ਹੈਗੇ, ਤੁਸੀਂ ਉੱਥੇ ਬੈਠ ਕੇ ਧੋ ਲਓ। ਉਹ ਪਈ ਆ ਸਾਬਣ, ਉੱਥੇ ਪਾਣੀ ਲੈ ਲਓ, ਧੋ ਲਓ ਬੈਠ ਕੇ ਕੱਪੜੇ ਤਾਂ ਧੋ ਹੀ ਸਕਦੇ ਹੋ ਤੁਸੀਂ। ਐ ਬੈਠੇ ਮੇਰੀ ਕਿੰਨੀ ਝਾਕੀ ਜਾਂਦੇ ਹੋ। ਉਹ ਸਿੰਕ ਭਰਿਆ ਪਿਆ ਭਾਂਡਿਆਂ ਦਾ, ਚਾਰ ਭਾਂਡੇ ਮਾਂਜ ਲਓ। ਹਜੇ ਮੈਂ ਪੋਚੇ ਲਾਉਣੇ ਨੇ, ਫਿਰ ਮੈਂ ਰੋਟੀ ਟੁੱਕ ਦਾ ਕਰਨਾਗਾ। ਤੁਸੀਂ ਵੀ ਕੋਈ ਕੰਮ ਕਰ ਸਕਦੇ ਹੋ ਉੱਠ ਕੇ ਮਾੜਾ ਮੋਟਾ।
ਮਾਂ ਇਹਨਾਂ ਨਹੀਂ, ਮਾਂ ਦਾ ਨਹੀਂ ਪੁੱਤ, ਕੰਮ ਕਰਕੇ ਰੋਟੀ ਖਵਾ ਦੂੰਗੀ। ਹੁਣ ਭਲਾ ਮੈਥੋਂ ਕਿੱਥੇ ਕੰਮ ਬਣਦੇ ਨੇ।
ਆ ਬਾਹਰ ਪਏ ਸੀ ਭਾਂਡੇ, ਆ ਵੀ ਮਾਂਜ ਦਿਓ, ਮੈਂ ਰੋਟੀ ਟੁੱਕ ਦਾ ਕਰਨਾ ਹਜੇ। ਭਾਂਡੇ ਮਾਂਜ ਕੇ ਨਾ ਐ ਕਰਿਓ, ਸਬਜ਼ੀ ਕੱਟ ਦਿਓ, ਮੈਂ ਉਹਨੇ ਆਟਾ ਗੁੰਨਦੀ ਆਂਗੀ। ਮੰਮੀ ਆ ਲੈ ਸਬਜ਼ੀ ਕੱਟ ਦੇ। ਵੈਸੇ ਵੀ ਕੱਲ ਤੀਹ ਤਰੀਕ ਸੀ, ਅੱਜ ਇੱਕ ਤਰੀਕ ਆ, ਮੈਂ ਉਧਰ ਛੱਡ ਕੇ ਆਉਣੀ ਆ ਤੁਹਾਨੂੰ ਵੀਰਪਾਲ ਕੇ ਘਰੇ। ਆ ਸਬਜ਼ੀ ਕੱਟ ਦਿਓ ਜਾਂਦੇ ਜਾਂਦੇ।
ਮੇਰੀ ਬੈਲਟ ਕਿੱਥੇ ਹੈ?
ਚੰਗਾ।
ਬੈਲਟ ਉੱਥੇ ਤਾਂ ਰੱਖੀ ਸੀ ਮੈਂ,
ਇੱਥੇ ਹੀ ਨਹੀਂ, ਮੈਂ ਤਾਂ ਦੇਖ ਕਿੱਥੇ ਹੈਗੀ।
ਦੇਖ ਕੇ ਦੇ ਦਿੰਨੀ ਆ। ਤੀਹ ਤਰੀਕ ਸੀਗੀ ਕੱਲ, ਅੱਜ ਇੱਕ ਤਰੀਕ ਹੋ ਗਈ, ਤੁਸੀਂ ਛੱਡਿਆ ਆਓ ਮੰਮੀ ਨੂੰ ਉਧਰ,
ਛੱਡੇ ਆਉਣਾ ਬਸ, ਮੈਂ ਤਿਆਰ ਹੋ ਜਾ, ਮੈਂ ਵੀ ਜਾਣਾ ਦਫ਼ਤਰ।
ਫਿਰ ਮੈਂ ਛੱਡ ਆਉਂਗੀ। ਚੱਲ ਤੁਸੀਂ ਤਿਆਰ ਹੋ ਜਾਓ।
ਹਾਂ, ਮੈਨੂੰ ਬੈਲਟ ਭਾਲ ਕੇ ਦੇ।
ਚੱਲ ਦਿੰਨੀ ਆ ਭਾਲ ਕੇ। ਆ ਚੱਕ ਮੰਮੀ ਆਪਦੇ ਕੱਪੜੇ, ਚੱਲ ਮੈਂ ਤੈਨੂੰ ਉਧਰ ਛੱਡ ਕੇ ਆਵਾਂ, ਤੇਰਾ ਮਹੀਨਾ ਪੂਰਾ ਹੋ ਗਿਆ।
ਆਮ ਆਮਨ ਪੁੱਤ, ਥੋੜੀ ਚਾਹ ਤਾਂ ਬਣਾ ਦੇ ਮੈਨੂੰ।
ਚਾਹ ਹੁਣ ਤੂੰ ਉਧਰ ਜਾ ਕੇ ਪੀ ਲਈ, ਹੁਣ ਨਹੀਂ ਮੈਂ ਚਾਹ ਚੂ ਬਣਦੀ, ਮੈਂ ਤਾਂ ਥੱਕੀ ਪਈ ਆ ਤੜਕੇ ਦੀ ਕੰਮ ਕਰ ਕਰਕੇ।
ਚੱਲ ਭਾਈ, ਉੱਧਰ ਵਗ ਜਾਨੀ ਆ।
ਚੱਲ ਆ ਜਾ, ਚੱਲ ਆ ਜਾਓ। ਤੁਹਾਡੇ ਕਰਕੇ ਮੈਨੂੰ ਘਰੇ ਰੋਟੀ ਬਣਾਉਣੀ ਪੈਂਦੀ ਸੀ, ਨਹੀਂ ਇਸ ਤਾਂ ਬਾਹਰ ਹੀ ਖਾਇਆ ਆਇਆ ਕਰਦੇ। ਚੱਲ ਹੁਣ ਇੱਕ ਮਹੀਨਾ ਤਾਂ ਸ਼ਾਂਤੀ ਦਾ ਨਿਕਲੂਗਾ। ਆ ਜਾਓ, ਤੁਰ ਪੋ ਹੁਣ ਛੇਤੀ ਆ ਜਾਓ। ਵੀਰਪਾਲ,
ਆ ਜਾ ਅਮਨ, ਕੀ ਹੈ?
ਆ ਮਹੀਨਾ ਪੂਰਾ ਹੋ ਗਿਆ ਮੰਮੀ ਦਾ, ਸਾਂਭ ਇਹਨੂੰ। ਸਾਡੇ ਤਾਂ ਤੀਹ ਦਿਨ ਪੂਰੇ ਹੋ ਗਏ, ਤੀਹ ਦਿਨ ਰੱਖ ਲਈ ਮੈਂ ਪੂਰੇ, ਅੱਜ ਇੱਕ ਤਰੀਕ, ਅੱਜ ਮੈਂ ਛੱਡ ਗਈ, ਸਾਂਭ ਹੁਣ ਇਹਨੂੰ।
ਕੋਈ ਨਾ ਸਾਂਭ ਲਾਂਗੇ।
ਹਾਂ ਮੈਂ ਤਾਂ ਜਾਨੀ ਆ।
ਆ ਜਾ ਮੰਮੀ, ਬਹਿ ਜਾ। ਬਾਲੀ ਸਿਆਣੀ, ਸਾਥੋਂ ਨਹੀਂ ਹੋਊ ਹੁਣ ਮਹੀਨਾ ਅਸੀਂ ਸਾਂਭ ਲਾਂਗੇ, ਜੇ ਤੈਂ ਮਹੀਨਾ ਸਾਂਭ ਲਈ ਅਸੀਂ ਵੀ ਸਾਂਭ ਲਾਂਗੇ। ਆ ਕੀ ਇਹ ਕੱਪੜੇ ਨੇ?
ਹਾਂ, ਕੱਪੜੇ।
ਲੈ ਮੈਨੂੰ ਫੜਾ ਦੇ।
ਵੀਰਪਾਲ, ਥੋੜੀ ਚਾਹ ਬਣਾ ਦੇ, ਅਮਨ ਨੂੰ ਆਖੀ ਸੀ, ਹੁਣ ਤਾਂ ਮੈਨੂੰ ਚਾਹ ਦੀ ਘੁੱਟ ਵੀ ਨੀ ਬਣਾ ਕੇ ਦਿੱਤੀ।
ਚਾਹ ਵੀਰਪਾਲ, ਬੀਬੀ ਨੂੰ ਚਾਹ ਬਣਾ ਕੇ ਲਿਆ ਕੇ ਦੇ।
ਲਿਆ ਦਾ ਨਹੀਂ ਜੀ। ਲੈ ਅਵਤਾਰ ਤਾਂ ਹੁਣ ਵਗ ਗਿਆ, ਹੁਣ ਗੋਹਾ ਪਿਆ ਸਿੱਟਣ ਵਾਲਾ। ਐ ਕਹਿੰਦੀ ਆ ਜਾ ਕੇ ਪਹਿਲਾਂ ਗੋਹਾ ਸਿੱਟ, ਫੇਰ ਚਾਹ ਬਣਾ ਕੇ ਦੇਊਂਗੀ। ਲੈ ਜਾਨੀ ਆ ਹੁਣ, ਕਹਿੰਦੀ ਆ ਜਾ ਕੇ।
ਤੇ ਆਈ ਵੀਰਪਾਲ ਚਾਹ।
ਚਾਹ ਤਾਂ ਬਣੀ ਜਾਂਦੀ ਆ ਮੰਮੀ, ਬਣਨ ਤੇ ਹਜੇ ਟਾਈਮ ਲੱਗੂਗਾ।
ਹਾਂ,
ਮੈਂ ਨਾ ਇੱਧਰ ਗੋਹਾ ਇਕੱਠਾ ਕਰਕੇ ਧਰਿਆ ਪਿਆ, ਉਹਨੂੰ ਪੱਥਿਆ, ਫੇਰ ਚਾਹ ਲਿਆ ਕੇ ਦੇਊਂਗੀ।
ਚੱਲ ਠੀਕ ਆ ਪੁੱਤ, ਪੱਥੇ ਆਉਣੀ।
ਹਾਂ ਪੱਥਿਆ।
ਲੈ ਕਿੱਥੇ ਮੈਥੋਂ ਕੰਮ ਬਣਦੇ ਨੇ, ਇਹ ਤਾਂ ਮੈਥੋਂ ਕੰਮ ਭਾਲਦੀਆਂ ਨੇ। ਕਿੱਥੇ ਤਾਂ ਹੁਣ ਮੇਰੇ ਬੈਠ ਕੇ ਖਾਣ ਦਾ ਟਾਈਮ ਸੀ, ਇਹ ਮੈਥੋਂ ਕੰਮ ਭਾਲਦੀਆਂ ਨੇ, ਮੈਥੋਂ ਕਿੱਥੇ ਹੁੰਦਾ। ਕੰਮ ਕਰਕੇ ਰੋਟੀ ਖਾਣੀ ਆ, ਕਿਤੇ ਬਹਿ ਕੇ ਖਾ ਲਾਂ। ਚਾਹ ਦੀ ਘੁੱਟ ਵੀ ਤੇ ਗੋਹਾ ਵਡੇਗੇਂਗੀ ਤਾਂ ਮਿਲੂ, ਨਹੀਂ ਮਿਲਦੀ ਨਹੀਂ। ਚੱਲ ਪੁੱਛਾਂ ਜੇ ਚਾਹ ਦੀ ਘੁੱਟ ਦੇ ਦੇਣਗੀਆਂ ਤਾਂ ਗੋਹਾ ਡੇਗ ਕੇ। ਲੈ ਚਾਹ ਨੂੰ ਬੋਲ ਮਾਰਾਂ। ਵੀਰਪਾਲ।
ਕੀ ਹੈ ਮੰਮੀ?
ਉਹ ਤਾਂ ਗੋਹਾ ਤਾਂ ਮੈਂ ਡੇਗ ਗਿਆ ਹੀ ਤੇਰਾ ਨਾ ਪੱਥਿਆ ਹੀ।
ਅੱਛਾ। ਹਾਂ,
ਮੈਂ ਚਾਹ ਦੀ ਘੁੱਟ ਤਾਂ ਦੇ ਦਿਓ।
ਕੋਈ ਨਾ ਦੇ ਦੂੰਗੀ, ਚਾਹ ਦੀ ਕੁੱਟ ਵੀ ਦੇ ਦੂੰਗੀ। ਹੈ ਤਾਂ ਮਹੀਨਾ ਕੰਮ ਕਰਨਾਗਾ, ਹੈ ਤਾਂ ਦਿਨ ਹੀ ਇੱਕ ਹੋਇਆ ਆਈ ਨੂੰ, ਦੇ ਦੂੰਗੀ। ਐਡੀ ਕੋਈ ਹਜੇ ਤੈਨੂੰ ਤੇ ਹੱਕੜਾ ਨਹੀਂ ਲੱਗਿਆ ਚਾਹ ਦਾ, ਲਿਆ ਦੂੰਗੀ।
ਲੈ ਮੈਨੂੰ ਤਾਂ ਐਂ ਸੀ ਵੀ ਵੀਰਪਾਲ ਮੈਨੂੰ ਚੰਗੀ ਰੋਟੀ ਦੇਊਗੀ, ਇਹ ਤਾਂ ਆਪ ਕੰਮ ਕਰਾ ਕੇ ਰੋਟੀ ਦਿੰਦੀ ਆ। ਲੈ ਚਾਹ ਦੀ ਘੁੱਟ ਵੀ ਨਹੀਂ ਸਰੀ। ਇਹ ਤਾਂ ਹੈ ਤਾਂ ਉਸੇ ਦੀ ਭੈਣ ਹੀ ਆ। ਮੇਰੇ ਤਾਂ ਕਿੱਡੀ ਕਿਸਮਤ ਮਾੜੀ ਆ, ਆਪ ਤਾਂ ਵਗ ਗਿਆ, ਮੈਨੂੰ ਛੱਡ ਗਿਆ ਇਹਨਾਂ ਦੇ ਵਿਚਾਲੇ।
ਚੱਲ ਮੰਮੀ, ਤੈਨੂੰ ਉਧਰ ਛੱਡ ਕੇ ਆਵਾਂ, ਤੇਰਾ ਮਹੀਨਾ ਪੂਰਾ ਹੋ ਗਿਆ। ਚੱਲ ਆ ਜਾ, ਆ ਚੱਕ।
ਚੱਲ ਭਾਈ।
ਲੈ ਇਹ ਲਈ ਵੀ ਆਉਂਦੀ ਐ, ਹਜੇ ਤਾਂ ਤੀਹ ਤਰੀਕ ਹੀ ਹੋਈ ਅੱਜ, ਕੱਲ ਨੂੰ ਇਕੱਤੀ ਹੈਗੀ, ਇਹ ਲਈ ਵੀ ਆਉਂਦੀ ਐ। ਹੱਦ ਹੋਈ ਪਈ ਐ ਇਹਦੇ ਵਾਲੀ।
ਲੈ ਪੁੱਤ, ਜੇ ਤੁਸੀਂ ਨਹੀਂ ਰੱਖ ਸਕਦੇ ਮੈਨੂੰ ਗੁਰੂ ਘਰ ਤਾਂ ਰੱਖ ਹੀ ਲਊਗਾ। ਮੇਰੀ ਲਾਦ ਹੀ ਮਾੜੀ ਹੋ ਗਈ, ਹੁਣ ਮੈਂ ਕਿੱਥੇ ਜਾਵਾਂ? ਵੇ ਪੁੱਤ, ਕੀ ਦਾਂਗਾ ਮੁੰਡਾ ਤੂੰ?
ਮੈਂ ਤਾਂ ਇੱਧਰੋਂ ਦਰਸ਼ਨ ਗਈ।
ਪੁੱਤ ਆ ਮੈਨੂੰ ਮਾੜਾ ਜਿਹਾ ਫੋਨ ਜਿਹਾ ਲਾ ਕੇ ਦੇ ਦੇ, ਕਿਹੜਾ ਫੋਨ ਫਾਨ ਜਿਹਾ ਲਾਉਂਦੇ ਨੇ।
ਲਾ।
ਮੇਰੇ ਨਣਦ ਨੂੰ ਲਾਉਣਾ ਪੁੱਤ।
ਆ ਲਓ ਜੀ।
ਹੈਲੋ, ਹਾਂ ਛਿੰਦਰੇ, ਮੈਂ ਤੇਰੀ ਭਾਬੀ ਬੋਲਦੀ ਆ। ਹਾਂ, ਮੈਨੂੰ ਨੂੰਹਾਂ ਨੇ ਘਰੋਂ ਕੱਢਤਾ, ਹੁਣ ਮੈਂ ਕਿੱਥੇ ਜਾਵਾਂ? ਗੁਰੂ ਘਰ ਵਗ ਜਾਂਦੀ ਆ ਫਿਰ। ਅੱਛਾ, ਆਉਣੀ ਆ? ਚੱਲ ਤੂੰ ਆ ਜਾ ਫਿਰ, ਮੈਂ ਉਹਨਾਂ ਤੱਕ ਇੱਥੇ ਹੀ ਬੈਠੀ ਆ। ਚੱਲ ਠੀਕ ਆ, ਛੇਤੀ ਆ ਜਿਆ, ਮੈਂ ਕਿਸੇ ਮੁੰਡੇ ਤੋਂ ਲਵਾਇਆ ਨੰਬਰ। ਚੰਗਾ, ਲੈ ਪੁੱਤ, ਧੰਨਵਾਦ ਪੁੱਤ ਤੇਰਾ।
ਆ ਲਓ।
ਹਾਏ ਮੈਂ ਮਰ ਜਾ, ਭਾਬੀ ਤੂੰ ਇੱਥੇ ਗਰਮੀ 'ਚ ਕਾਹਤੋਂ ਬੈਠੀ ਹੈਗੀ? ਲੈ ਦੱਸ ਕਾਹਤੋਂ ਰੋਣ ਲੱਗ ਗਈ, ਕੀ ਹੋ ਗਿਆ ਹੈ? ਮੈਨੂੰ ਗੱਲ ਤਾਂ ਦੱਸ ਦੇ ਕੋਈ, ਬਹਿ ਕੇ ਗੱਲ ਦੱਸ ਉਰੇ ਮੈਨੂੰ ਕੀ ਹੋ ਗਿਆ? ਤੂੰ ਇੰਨੀ ਗਰਮੀ 'ਚ ਬੈਠੀ ਹੈਗੀ ਉਰੇ। ਚੱਲ ਘਰੇ ਚੱਲ, ਘਰੇ ਚੱਲ, ਚੱਲ ਆ ਜਾ। ਮੈਂ ਅਵਤਾਰ ਨੂੰ ਫੋਨ ਤੇ ਕਿਹਾ ਸੀ ਵੀ ਦੋਨੇ ਜਾਣੇ ਸਾਹਮਣੇ ਹੋ ਭਾਈ, ਫੇਰ ਕੀ ਗੱਲ ਹੋ ਗਈ?
ਰੱਖ ਤਾਂ ਲਿਆ ਸੀ ਭੈਣੇ, ਮਹੀਨਾ ਮਹੀਨਾ ਕਰ ਲਿਆ ਸੀ।
ਅੱਛਾ ਅੱਛਾ
ਆ ਵਿਚਾਲੇ ਇਕੱਤੀ ਦਾ ਮਹੀਨਾ ਆ ਗਿਆ,
ਅੱਛਾ,
ਮੁੰਡੇ ਦੇ ਘਰੇ ਨਹੀਂ ਸੀ, ਦੋਨਾਂ ਨੇ ਕੱਟ ਚੱਕ ਚੱਕ ਕੇ ਕੱਪੜੇ ਮਾਰੇ, ਮੈਨੂੰ ਘਰੋਂ ਕੱਢਤਾ ਦੋਨਾਂ ਨੇ।
ਲੈ ਦੱਸ, ਆ ਜਾ, ਮੈਂ ਦਿੰਨੀ ਆ ਪਤਾ ਉਹਨਾਂ ਨੂੰ, ਐਂ ਕੱਢਣਗੀਆਂ ਘਰੋਂ ਇਹ, ਐਂ ਕਿਵੇਂ ਕੱਢ ਦੇਣਗੇ ਘਰੋਂ? ਇਹਨਾਂ ਦੀ ਕੀ ਆਇਆ ਹੋਏਗੀ ਵੀ ਇਹ ਘਰੋਂ ਕੱਢ ਦੇਣਗੀਆਂ। ਆ ਜਾ ਭਾਬੀ, ਮੈਂ ਦਿੰਨੀ ਆ ਪਤਾ, ਤੂੰ ਕਿਉਂ ਡਰਦੀ ਹੈਗੀ? ਵੱਡੀਆਂ ਮਾਲਕਣਾ ਹੋਈਆਂ ਨੇ ਘਰ ਦੀਆਂ ਇਹ।
ਕਦੋਂ ਤੇਰੇ ਭਾਈ ਨੇ ਨੀ ਮੈਨੂੰ ਕੁਛ ਦਿੱਤਾ ਹੈਗਾ, ਮੇਰੇ ਹੱਥ ਵੜਾ ਤੇ।
ਕੋਈ ਨਾ, ਮੈਂ ਤੇਰਾ ਸਾਰਾ ਕੁਝ ਕਰਕੇ ਜਾਊਂ ਹੱਲ। ਆ ਜਾ, ਆ ਜਾ ਭਾਬੀ, ਤੂੰ ਜਮਾ ਨਾ ਡਰ, ਮੇਰੇ ਮਗਰ ਆ ਜਾ। ਕੱਲ ਦੀਆਂ ਭੂਤਨੀਆਂ ਸਿਵਿਆਂ ਚ ਅੱਜ ਕਰ ਲਿਆ ਇਹਨਾਂ ਨੇ ਘਰ ਤੇ ਕਬਜ਼ਾ। ਮੈਂ ਦਿੰਨੀ ਆ ਪਤਾ। ਆ ਜਾਓ ਨੀ, ਨਿਕਲੋ ਬਾਹਰ, ਦੋਨੇ ਬੜੀਆਂ ਬੈਠੀਆਂ ਅੰਦਰ ਐ, ਤੁਹਾਡੇ ਘਰ ਘਰ ਦੀਆਂ ਮਾਲਕਣਾ ਹੋ ਗਈਆਂ ਇਹ।
ਭੂਆ ਆ ਗਈ।
ਆ ਜਾਓ, ਆ ਜਾਓ, ਉਰੀ ਆ ਜਾਓ। ਆ ਜਾ ਭਾਬੀ, ਉਰੀ ਬਹਿ ਜਾ।
ਭੂਆ ਕਿਵੇਂ ਆ ਗਈ? ਭੂਆ ਨੂੰ ਕਿਹਨੇ ਸੱਦ ਲਿਆ? ਸਤਿ ਸ਼੍ਰੀ ਅਕਾਲ ਭੂਆ।
ਸਤਿ ਸ੍ਰੀ ਅਕਾਲ ਭੂਆ।
ਸਤਿ ਸ੍ਰੀ ਅਕਾਲ ਤਾਂ ਠੀਕ ਹੈ, ਪਰ ਆ ਤੇਰੀ ਮਾਂ ਦਾ ਕੀ ਹਾਲ ਬਣਾਇਆ ਹੈ ਤੁਸੀਂ ਨੇ?
ਸਤਿ ਸ਼੍ਰੀ ਅਕਾਲ ਭੂਆ ਜੀ।
ਉੱਥੋਂ ਲਿਆਈਆਂ ਧੁੱਪ 'ਚ ਬੈਠੀ, ਘਰੋਂ ਕੱਢਦੀ ਉਹਨੂੰ ਸ਼ਰਮ ਨਹੀਂ ਆਈ ਹੈਗੀ। ਮੈਂ ਤੁਹਾਨੂੰ ਐ ਪੁੱਛਦੀ ਆ, ਆਹ ਤੀਹ ਇਕੱਤੀ ਤਰੀਕ ਦਾ ਕੀ ਜੱਬ ਪਾ ਰੱਖਿਆ ਇਹਦੇ ਨਾਲ ਤੁਸੀਂ?
ਭੂਆ ਜੀ ਮੈਂ ਤਾਂ ਰੱਖ ਲਈ ਸੀ ਮਹੀਨਾ ਪੂਰਾ, ਇਸੇ ਨੇ ਨਹੀਂ ਰੱਖੀ ਹੈਗੀ ਪੂਰਾ ਮਹੀਨਾ।
ਸੋਨੂੰ ਮੈਂ ਦੱਸਦੀ ਆ ਹੁਣ ਕੌਣ ਕਿਹਨੂੰ ਮਹੀਨਾ ਮਹੀਨਾ ਰੱਖੂ, ਦੋ ਮਿੰਟ ਰੁਕ ਜਾਓ।
ਮੇਰਾ ਭਾਈ ਨਾ ਜਾਂਦਾ ਜਾਂਦਾ ਇਹਦਾ ਰੋਟੀ ਦਾ ਹਿੱਲਾ ਕਰ ਗਿਆ ਸੀ। ਉਹ ਜਾਂਦਾ ਜਾਂਦਾ ਨਾ ਕਾਗਜ਼ ਪੱਤਰ ਮੈਨੂੰ ਫੜਾ ਗਿਆ ਤੀ, ਕਹਿੰਦਾ ਇਹ ਤਾਂ ਭੋਲੀ ਹੈਗੀ, ਇਹ ਤੋਂ ਤਾਂ ਲੈ ਲੈਣਗੇ। ਹੁਣ ਘਰ ਜ਼ਮੀਨ ਇਹਦੇ ਨਾਂ ਹੈ ਸਾਰੀ। ਆ ਬਸ਼ੱਕ ਦੀ ਫਰਦ ਦੇਖ ਲਓ। ਆ ਜਾ ਨੀ, ਤੂੰ ਜਿਆਦੇ ਪੜ੍ਹੀ ਲਿਖੀ ਕਹੋਣੀ ਐ, ਦੇਖ ਲੈ ਪੜ੍ਹ ਕੇ ਆ ਜਾ।
ਇਹ ਤਾਂ ਮੰਮੀ ਦੇ ਨਾਂ ਹੈ ਸਾਰਾ ਕੁਝ, ਜ਼ਮੀਨ ਵੀ ਤੇ ਘਰ ਵੀ।
ਲਿਆ ਨੀ ਫੜਾ, ਪੜ੍ਹ ਲੈ ਹੁਣ, ਜਾਓ ਨਿਕਲੋ ਘਰੋਂ।
ਨਾ ਪੁੱਤ, ਪੁੱਠੇ ਮੁੜਿਆ ਉਹ ਕਿੱਥੇ ਜਾਣਗੇ ਭੈਣੇ ਘਰੋਂ ਇਹ? ਇਹਨਾਂ ਨੂੰ ਉਰੀ ਸੱਦ ਲਾ।
ਹੁਣ ਭਾਬੀ ਤਾਂ ਮੋੜ ਤਾਂ ਲਏ ਇਹ, ਹੁਣ ਆਏ ਦੇ ਦੱਸ ਵੀ ਕਿਹੜੀ ਨੂੰ ਪਹਿਲਾ ਮਹੀਨਾ ਰੱਖਣਾ ਤੈਂ?
ਨਾ ਭੈਣੇ, ਮੈਂ ਇਹਨਾਂ ਨੂੰ ਧੀਆਂ ਬਣਾ ਕੇ ਲਈ ਸੀ, ਮੈਂ ਇਹਨਾਂ ਨੂੰ ਮਹੀਨੇ ਖਾਤਰ ਨਹੀਂ ਰੱਖਣਾ, ਮੈਂ ਤਾਂ ਸਾਰੀ ਉਮਰ ਖਾਤਰ ਰੱਖਣਾ। ਇਹ ਤਾਂ ਮੇਰੀਆਂ ਧੀਆਂ ਨੇਗੀਆਂ। ਪੁੱਤ ਤਾਂ ਕਪੁੱਤ ਹੋ ਜਾਂਦੇ ਨੇ, ਮਾਵਾਂ ਤਾਂ ਮਾਵਾਂ ਹੀ ਰਹਿੰਦੀਆਂ ਨੇ।
ਦੱਸੋ ਵੇ ਬੇਸ਼ਰਮ, ਹੁਣ ਕਿਵੇਂ ਕਰੋਗੇ ਤੁਸੀਂ?
ਸਾਥੋਂ ਤਾਂ ਬਾਲੀ ਵੱਡੀ ਗਲਤੀ ਹੋ ਗਈ ਭੂਆ ਜੀ, ਸਾਨੂੰ ਮਾਫ ਕਰ ਦਿਓ। ਅਸੀਂ ਹੁਣ ਰਲ ਮਿਲ ਕੇ ਰਹਾਂਗੇ। ਨਾਲੇ ਵੀਰਪਾਲ, ਮੈਂ ਨਹੀਂ ਹੁਣ ਤੇਰੇ ਨਾਲ ਲੜਦੀ, ਆਪਾਂ ਰਲ ਮਿਲ ਕੇ ਕੰਮ ਕਰ ਲਿਆ ਕਰਾਂਗੇ। ਮੈਥੋਂ ਬਹੁਤ ਵੱਡੀ ਗਲਤੀ ਹੋ ਗਈ, ਠੀਕ ਹੈ।
ਤੁਹਾਨੂੰ ਸ਼ਰਮ ਆਉਣੀ ਚਾਹੀਦੀ ਹੈ ਮਾੜੀ ਮੋਟੀ, ਦੋਨੇ ਭੈਣੋ ਤੁਸੀਂ ਸਕੀਆਂ।
ਹੁਣ ਨਹੀਂ ਲੜਦੇ ਭੂਆ ਜੀ ਅਸੀਂ।
ਹੁਣ ਨਹੀਂ ਲੜਦੇ ਭੂਆ ਜੀ ਕਦੇ ਵੀ।
ਹਾਂ, ਤੁਸੀਂ ਵੀ ਨਾਲੇ ਮਾੜਾ ਮੋਟਾ ਇਹਨਾਂ ਨਾਲ ਕੰਮ ਕਰਾਇਆ ਕਰੋ ਖੇਤੀਪਤੀ ਦਾ।
ਹੈ ਤਾਂ ਹੁਣ ਨਹੀਂ ਲੜਦੇ।
ਨਾ, ਮੈਂ ਕਰਾ ਦਿਆ ਕਰੂੰਗਾ ਮੈਂ।
ਹਾਂ, ਚਲੋ ਆਜੋ, ਆਜੋ ਅੰਦਰ ਚੱਲੀਏ।
ਲੈ ਆ, ਫੜਾ ਦੇ ਮੈਨੂੰ।
ਆਜੋ ਭੂਆ ਜੀ, ਚਾਹ ਪਾਣੀ ਬਣਾਈਏ।
ਚਲੋ ਭੂਆ ਜੀ, ਆ ਜਾਓ ਅੰਦਰ।
ਤੁਹਾਡਾ ਤੁਹਾਡੀ ਮਾਂ ਤੇ ਖੂਨ ਹੀ ਨਹੀਂ ਮੱਚਿਆ।